ਭਗਵੰਤ ਮਾਨ ਕਿੱਡਾ ਕੁ ਜੰਮ ਪਿਆ ਵੱਡਾ ਚੌਧਰੀ।
ਕਦੇ ਮਿਲੇ ਹੋ ਮੁੱਖ ਮੰਤਰੀ ਨੂੰ ਤੁਸੀਂ?
ਉਹ ਮੈਂ ਇਹੋ ਜਿਹੇ ਮੱਥੇ ਨਹੀਂ ਲੱਗਦਾ ਇਹੋ ਜਿਹਿਆਂ ਦੇ।
ਅੱਛਾ, ਕੱਲ ਨੂੰ ਜੇ ਦਿੱਲੀ ਵਾਲੇ ਲੀਡਰ ਦੁਬਾਰੇ ਤੁਹਾਡੇ ਪਿੰਡਾਂ 'ਚ ਆਏ ਆਮ ਆਦਮੀ ਪਾਰਟੀ ਦੇ ਵੋਟਾਂ ਮੰਗਣ ਵਾਸਤੇ?
ਦਿੱਲੀ ਵਾਲਿਆਂ ਦੇ ਮਕਾਨ ਅਸੀਂ ਲਾਹ ਆਏ, 3 ਮਹੀਨੇ ਮਰਿਆ ਉੱਥੇ, ਉਹਨਾਂ ਦੇ ਮਕਾਨ ਉਹਦੇ ਮੱਦੇ ਆਇਆ ਸਾਂ।
ਝਾੜੂ ਵਾਲਿਆਂ ਨੇ ਪਾਰਟੀ ਚੋਂ ਕੱਢਤਾ, ਆਮ ਆਦਮੀ ਪਾਰਟੀ ਨੇ ਟਿਕਟ ਨਾ ਦਿੱਤੀ ਫੇਰ?
ਕੀ ਇਹ ਝਾੜੂ ਨੇ ਕੱਢਦਾ, ਇਹਨਾਂ ਦੇ ਦਿਲਾਂ ਚੋਂ ਕੱਢ ਦੇਗਾ? ਜਿਨ੍ਹਾਂ ਦੇ ਪਿੱਛੇ ਉਹ ਮਰਦਾ ਹੈ, ਕਿਵੇਂ ਕੱਢ ਦੇਗਾ? ਸਾਡੇ ਪਿੱਛੇ ਐਮਐਲਏ ਨਹੀਂ ਹੈਗਾ ਉਹ।
ਜਿਹੜੀ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਨਿੱਜੀ ਵੀਡੀਓ ਸੀਗੀ ਅਸ਼ਲੀਲ, ਉਹਨੂੰ ਲੈ ਕੇ ਬਹੁਤ ਮਜ਼ਾਕ ਬਣਾਇਆ ਜਾਂਦਾ।
ਯਾਰ, ਜਨਾਨੀ ਬੰਦੇ ਦੀ ਸ਼ੀਲ ਹੁੰਦੀ ਕਿ ਨਹੀਂ?
ਹੁਣ ਕੱਲੀ ਗੱਲ ਪਠਾਨ ਮਾਜਰੇ ਦੀ ਨਹੀਂ ਹੈਗੀ, ਹੁਣ ਗੱਲ ਪੰਜਾਬ ਦੀ ਹੈ ਵੀ ਜਿਹੜਾ ਪੰਜਾਬ ਦੇ ਬਾਰੇ ਗੱਲ ਚੱਕੂਗਾ, ਆਵਾਜ਼ ਬੁਲੰਦ ਕਰੂਗਾ, ਠੀਕ ਆ, ਉਹਦੀ ਇਹ ਆਵਾਜ਼ ਦੱਬਣਾ ਚਾਹੁੰਦੇ ਨੇ। ਲੋਕਾਂ ਕੋਲ ਪਲਾਨਸ ਨੇ, ਲੋਕਾਂ ਕੋਲ ਰੋਡ ਮੈਪਸ ਨੇ, ਇਹਨਾਂ ਨਲਾਇਕ ਨਿਕੰਮਿਆਂ ਦੇ ਖਾਨੇ ਨਹੀਂ ਗੱਲ ਪੈ ਰਹੀ ਇਹ। ਅਸੀਂ ਦੱਸਦੇ ਹਾਂ, ਅਸੀਂ ਖੁਦ ਉਦੋਂ ਹਰਮੀਤ ਬਾਈ ਨੂੰ ਸਪੋਰਟ ਕੀਤੀ ਸੀਗੀ। ਜਿਹੜੇ ਦਿੱਲੀ ਵਾਲੇ ਨੇ ਗੱਲ ਕਹਿੰਦੇ ਨੇ ਵੀ ਆਪਾਂ ਇਸ ਸਮੱਸਿਆ ਦਾ ਹੱਲ ਕਰਾਂਗੇ, ਮੈਂ ਤੁਹਾਡੀ ਗੱਲ ਆ ਕੇ ਲੋਕਾਂ 'ਚ ਰੱਖਤੀ, ਤੁਹਾਡੇ ਵੱਲੋਂ ਮੈਂ ਚੁਣਿਆ ਗਿਆ, ਲੋਕਾਂ ਨੇ ਫਤਵਾ ਸੁਣਾਤਾ, ਆਪਾਂ ਜਿੱਤ ਗਏ। ਹੁਣ ਕਿਹੜਾ ਮੂੰਹ ਲੈ ਕੇ ਲੋਕਾਂ 'ਚ ਵੜਾਂਗੇ? ਸਾਡਾ ਹੁਣ ਜਿੰਨੇ ਸਾਡੇ ਇਲਾਕੇ ਦੇ ਖੜੇ ਨੇ ਸਾਰੇ ਬਾਈ, ਤੁਸੀਂ ਦੱਸੋ 22 ਤੋਂ ਬਾਅਦ ਸਾਡੀਆਂ ਰੋਡਾਂ ਬਣੀਆਂ? ਨਹੀਂ ਬਣੇ। ਤੁਹਾਡੇ ਪਿੰਡਾਂ 'ਚ ਜਿਹੜੇ ਆਂਗਣਵਾੜੀਆਂ ਸਕੂਲ ਢਹਿ ਗਏ ਸੀ, ਬਣੇ ਦੁਬਾਰਾ? ਨਹੀਂ ਬਣੇ। ਠੀਕ ਆ, ਤੁਹਾਡੇ ਹਰੇਕ ਪਿੰਡ ਨੂੰ ਜਿਹੜੀ ਸੜਕ ਜਾਂਦੀ ਹੈ ਕਿ ਬਣੀ? ਨਹੀਂ ਬਣੀ। ਠੀਕ ਆ, ਤੁਹਾਡੇ ਇਲਾਕੇ ਦਾ ਜਲੂਸ ਨਿਕਲ ਗਿਆ। 2022 ਤੋਂ ਲੈ ਕੇ ਆ ਹੁਣ 25 ਆ ਗਿਆ, 3 ਸਾਲ 'ਚ ਸਾਡਾ ਇਲਾਕਾ ਜਿਹੜਾ ਇੰਨਾ ਕੁ ਏਰੀਆ ਸੀ ਉਹਦੀ ਡਿਵੈਲਪਮੈਂਟ ਨਹੀਂ ਹੋਈ ਹੈਗੀ। ਜਿਹੜਾ ਮਾਝਾ ਐਡਾ ਵੱਡਾ ਏਰੀਆ ਜਿਹ 'ਚ 1000 ਪਿੰਡ ਤਬਾਹ ਹੋ ਗਏ, ਕੀ ਉਹ ਪੱਬਾਂ ਭਾਰ ਹੋ ਜਾਣਗੇ? ਆਜ਼ਾਦੀ ਦੇਣ ਵਾਲੇ ਕੌਣ ਸੀ? ਅਸੀਂ ਉਹ ਸੀ। ਜੇਲ੍ਹਾਂ ਕਿਹਨਾਂ ਨੇ ਕੱਟੀਆਂ ਨੇ? ਅਸੀਂ ਉਹ ਕੱਟੀਆਂ ਨੇ। ਆਜ਼ਾਦੀ ਅਸੀਂ ਦਵਾਈ ਹੈ ਤੇ ਸਾਨੂੰ ਇਹ ਪਰਚਿਆਂ ਤੋਂ ਡਰਾਉਂਦੇ ਨੇ।
ਮਨੀਸ਼ ਸਿਸੋਦੀਆ ਮਾਡਲ, ਸਿੱਖਿਆ ਮਾਡਲ, ਪਤਾ ਨਹੀਂ ਕਿੰਨੇ ਕੁ ਮਾਡਲ ਹੁਣ ਤੱਕ ਆ ਗਏ ਅਸੀਂ।
ਜਿਹੜਾ ਬੰਦਾ ਨੌਜਵਾਨ, ਠੀਕ ਹੈ, ਨਸ਼ੇ ਛਡਾਉਣ ਆਇਆ ਸੀ, ਇੱਥੇ ਅੰਮ੍ਰਿਤ ਸੰਚਾਰ ਕਰ ਰਿਹਾ ਸੀ, ਉਹਦੇ ਤੇ ਇਸੇ ਸਰਕਾਰ ਨੇ ਪਰਚਾ ਪਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਤਾ, ਬੰਦ ਕਰਤਾ, ਠੀਕ ਹੈ। ਤੇ ਸਾਡੇ ਲੋਕ ਉਦੋਂ ਵੀ ਗੂੰਗੇ ਬੋਲੇ ਬਣ ਗਏ ਸੀ, ਚੁੱਪ ਕਰਕੇ ਬਹਿ ਗਏ ਸੀ।
ਇਹ ਅਸਲ 'ਚ ਸਿਰਫ ਸਨੌਰ ਹਲਕੇ ਦੀ ਗੱਲ ਨਹੀਂ ਹੈ, ਇਹ ਗੱਲ ਹੈ ਪੂਰੇ ਪੰਜਾਬ ਦੀ। ਜਿਹੜਾ ਵੀ ਪੰਜਾਬ ਦੇ ਹਿੱਤ 'ਚ ਖੜੇਗਾ, ਉਹਨੂੰ ਸਰਕਾਰਾਂ ਚੁੱਕ ਕੇ ਅੰਦਰ ਠੋਕਣਗੀਆਂ।
ਜਿਹੜੇ ਉਹਦੇ ਗਨਮੈਨ ਉਹਦੇ ਖਿਲਾਫ ਖੜਾਏ ਹੋਏ ਨੇ, ਉਹਦੇ ਹੀ ਗਨਮੈਨ ਉਹਨੂੰ ਦਿਖਾਉਣ ਵਾਸਤੇ, ਨੀਚਾ ਦਿਖਾਉਣ ਵਾਸਤੇ।
ਇਹ ਜਸਟ ਤਾਂ ਕੀਤਾ ਜਾ ਰਿਹਾ ਵੀ ਇਹਨੂੰ ਵੇਖ ਕੇ ਕੋਈ ਹੋਰ ਨਾ ਖੜਾ ਹੋ ਜੇ।
ਜਿੱਥੇ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਹੀ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਪਟਿਆਲਾ ਦੇ ਅੰਦਰ ਵੀ ਹੜ੍ਹ ਲਿਆਂਦੇ ਹੋਏ ਆ। ਉਹ ਹੜ੍ਹ ਇਸ ਕਰਕੇ ਆਏ ਨੇ ਕਿਉਂਕਿ ਅੱਜ ਪਟਿਆਲਾ ਦੇ ਅੰਦਰ ਹਰਮੀਤ ਸਿੰਘ ਪਠਾਣਮਾਜਰਾ ਨੂੰ ਫੜਨ ਦੇ ਲਈ ਪੂਰਾ ਜ਼ਿਲ੍ਹਾ ਲੱਗ ਚੁੱਕਿਆ, ਜ਼ਿਲ੍ਹੇ ਦਾ ਪੂਰਾ ਪੁਲਿਸ ਪ੍ਰਸ਼ਾਸਨ ਲੱਗ ਚੁੱਕਿਆ। ਖਬਰਾਂ ਇੱਥੋਂ ਤੱਕ ਆ ਰਹੀਆਂ ਨੇ ਕਿ ਤਿੰਨ ਤਿੰਨ SHO ਪਠਾਨ ਮਾਜਰੇ ਦੇ ਘਰੇ ਬਿਠਾ ਦਿੱਤੇ ਨੇ।
ਉਹਨਾਂ ਦੇ ਹੱਕ ਦੇ ਵਿੱਚ ਆ ਰਹੇ ਸਮਰਥਕਾਂ ਨੂੰ ਰੋਕਣ ਦੇ ਲਈ, ਧਰਨੇ ਪ੍ਰਦਰਸ਼ਨਾਂ ਤੋਂ ਰੋਕਣ ਦੇ ਲਈ ਵੀ ਪੁਲਿਸ ਨੇ ਵੱਡੇ ਪੱਧਰ ਦੇ ਉੱਤੇ ਪਟਿਆਲੇ ਦੇ ਅੰਦਰ ਬੈਰੀਕੇਡਿੰਗ ਕੀਤੀ ਹੋਈ ਹੈ, ਟਿੱਪਰ ਖੜਾ ਦਿੱਤੇ ਨੇ। ਸਮਰਥਕਾਂ ਨੂੰ ਡੀਸੀ ਦਫ਼ਤਰ ਤੱਕ, ਐਸਐਸਪੀ ਦਫ਼ਤਰ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਕੱਲ ਤੋਂ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਤੇ ਮਾਮਲਾ ਦਰਜ ਹੁੰਦਾ, ਪੁਰਾਣਾ ਮਾਮਲਾ 376 ਦਾ ਕੱਢਿਆ ਜਾਂਦਾ, ਜਿਸ 'ਚ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਹੁੰਦੀ ਆ। ਬਹੁਤ ਸਾਰੀਆਂ ਕਹਾਣੀਆਂ ਬਣਾਈਆਂ, ਹਰਮੀਤ ਸਿੰਘ ਪਠਾਣਮਾਜਰਾ ਗ੍ਰਿਫਤਾਰ ਹੋਏ, ਹਰਮੀਤ ਸਿੰਘ ਪਠਾਣਮਾਜਰਾ ਪੁਲਿਸ ਤੇ ਫਾਇਰਿੰਗ ਕਰਕੇ ਭੱਜ ਗਏ, ਬੜੇ ਮਾਮਲੇ ਆਏ। ਅੱਜ ਉਹਨਾਂ ਦੇ ਹੱਕ ਦੇ ਵਿੱਚ ਇਕੱਠੇ ਹੋਣ ਵਾਸਤੇ ਜਿਹੜੇ ਪਿੰਡਾਂ ਤੋਂ ਵੱਖ-ਵੱਖ ਉਹਨਾਂ ਦੇ ਸਮਰਥਕ, ਮੈਂਬਰ ਸਾਹਿਬਾਨ, ਸਰਪੰਚ, ਅਹੁਦੇਦਾਰ ਪਹੁੰਚੇ, ਜਿਨ੍ਹਾਂ ਨੇ ਉਹ ਆਵਾਜ਼ ਨੂੰ ਚੁੱਕਿਆ ਜਿਹੜੀ ਅਸਲ ਪੰਜਾਬ ਦੀ ਆਵਾਜ਼ ਆ, ਜਿਹੜਾ ਪੂਰਾ ਪੰਜਾਬ ਚੱਕ ਰਿਹਾ। ਅੱਜ ਇਹ ਪਟਿਆਲਾ ਦੇ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਦੀ ਆਵਾਜ਼ ਨਹੀਂ ਆ, ਪੂਰੇ ਪੰਜਾਬ ਦੇ 3 ਕਰੋੜ ਲੋਕ ਇਹ ਗੱਲ ਕਹਿ ਰਹੇ ਆ ਕਿ ਅੱਜ ਪੰਜਾਬ ਦਿੱਲੀ ਦੇ ਮੂਹਰੇ ਪੰਜਾਬ ਦਾ ਮੁੱਖ ਮੰਤਰੀ ਗੋਡੇ ਟੇਕ ਚੁੱਕਿਆ। ਅੱਜ ਸਾਡਾ ਮੁੱਖ ਮੰਤਰੀ ਡੰਮੀ ਮੁੱਖ ਮੰਤਰੀ ਬਣ ਕੇ ਰਹਿ ਚੁੱਕਿਆ, ਉਹਦੇ ਹੱਥ ਦੇ ਵਿੱਚ ਕੁਝ ਨਹੀਂ ਹੈ, ਜੋ ਦਿੱਲੀ ਤੋਂ ਹੁਕਮ ਆਉਂਦਾ ਉਹੀ ਹੁਕਮ ਲਾਗੂ ਹੁੰਦਾ। ਹਰਮੀਤ ਸਿੰਘ ਪਠਾਣਮਾਜਰਾ ਨੇ ਵੀ ਇਹੀ ਬੋਲਿਆ, ਉਹ ਸਾਹਮਣੇ ਆਇਆ। ਗੱਲਬਾਤ ਕਰਦੇ ਆ ਜਿੰਨੇ ਵੀ ਇੱਥੇ ਮੈਂਬਰ ਸਾਹਿਬਾਨ ਪਹੁੰਚੇ ਹੋਏ ਨੇ, ਉਹਨਾਂ ਦਾ ਕੀ ਕਹਿਣਾਗਾ ਤੇ ਉਹ ਡੀਸੀ ਦਫ਼ਤਰ ਦੇ ਮੂਹਰੇ ਉਹਨਾਂ ਨੂੰ ਕਿਉਂ ਨਹੀਂ ਜਾਣ ਦਿੱਤਾ, ਪੁਲਿਸ ਦੇ ਨਾਲ ਗੱਲਬਾਤ ਹੋਈ ਜਾਂ ਹੋਰ ਇਸ ਮਾਮਲੇ ਦੇ ਵਿੱਚ ਕੀ ਕੁਝ ਸਾਹਮਣੇ ਆ। ਬਾਈ ਜੀ, ਕੀ ਕਾਰਨ ਤੋਂ ਤੁਸੀਂ ਅੱਜ ਪਟਿਆਲੇ ਦੇ ਅੰਦਰ ਆਏ ਸੀਗੇ, ਇਕੱਠੇ ਹੋਏ, ਕੀ ਕਾਰਨ ਸੀ?
ਪਿਛਲੇ ਦਿਨ ਤੋਂ ਆਪਾਂ ਦੇਖ ਹੀ ਰਹੇ ਹਾਂ ਜੋ ਪਠਾਣਮਾਜਰਾ ਸਾਹਿਬ ਨੇ ਆਪਣਾ ਬਿਆਨ ਦਿੱਤਾ, ਜੋ ਉਹਨਾਂ ਨੇ ਕਿਹਾ ਕਿ ਵੀ ਇਹ ਟਾਂਗਰੀ ਨਦੀ ਹੈ ਜਾਂ ਘੱਗਰ ਹੈ, ਇਹਦੀ ਸਫਾਈ ਇਹ ਹੜ੍ਹਾਂ ਤੋਂ ਪਹਿਲਾਂ ਹੋਣੀ ਚਾਹੀਦੀ ਸੀ, ਜੋ ਕਿ ਲੇਟ ਹੋਈ ਹੈ। ਲੇਟ ਕਿਸ ਵਜ੍ਹਾ ਕਰਕੇ ਹੋਈ, ਉਹਨਾਂ ਨੇ ਸਾਰਾ ਕੁਝ ਦੱਸਿਆ ਹੋਇਆ। ਉਸ ਆਵਾਜ਼ ਨੂੰ ਪਤਾ ਨਹੀਂ ਕੀ ਗੱਲ ਹੋਈ ਕਿ ਸਰਕਾਰ ਉਲਟਾ ਲੈ ਗਈ। ਉਹਨਾਂ ਨੇ ਇੱਕ ਹਲਕੇ ਸਨੌਰ ਦੇ ਹੜ੍ਹ ਪੀੜਤਾਂ ਦੀ ਆਵਾਜ਼ ਉਠਾਈ ਸੀ ਤੇ ਉਹੀ ਚੀਜ਼ ਨੂੰ ਉਹ ਉਲਟਾ ਲੈ ਗਏ, ਜਿਸ ਕਰਕੇ ਅੱਜ ਸਾਰਾ ਜਿੰਨਾ ਹਲਕਾ ਸਨੌਰ ਹੈ ਡੀਸੀ ਦਫ਼ਤਰ ਆਇਆ ਸੀਗਾ, ਉਹਨਾਂ ਨੂੰ ਅੰਦਰ ਵੜਨ ਨਹੀਂ ਦਿੱਤਾ। ਕੁਝ ਸਾਡੇ ਜਿਹੜੇ ਨਾਲ ਦੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਜੋ ਕਿ ਬਹੁਤ ਮਾੜੀ ਚੀਜ਼ ਹੈ।
ਇੱਥੇ ਨਾ ਬਾਪੂ ਜੀ ਖੜੇ ਆ। ਬਾਪੂ ਜੀ, ਉਮਰ ਵੀ ਕਾਫੀ ਲੱਗਦੀ ਆ, ਤੁਸੀਂ ਸਰਕਾਰਾਂ ਬਹੁਤ ਦੇਖੀਆਂ ਲੱਗਦੀਆਂ, ਸਾਰੀਆਂ ਦੇਖੀਆਂ, ਅਕਾਲੀ, ਕਾਂਗਰਸੀ, ਅੱਜ ਝਾੜੂ ਵਾਲੇ ਨੇ। ਏਦੂ ਪਹਿਲਾਂ ਕਿਸੇ ਸਰਕਾਰ ਨੇ ਅਜਿਹੇ ਹਾਲਾਤ ਕੀਤੇ ਆ ਜੋ ਅੱਜ ਹੋ ਰਹੇ ਆ?
ਨਾ, ਇਹ ਨਵਾਂ ਕੰਮ ਜੰਮਿਆ ਹੁਣ। ਇਹ ਜੋ ਹੋ ਰਿਹਾ ਨਵੇਂ ਕੰਮ, ਕੋਈ ਨਾ ਕੋਈ ਨਵੇਂ ਤੋਂ ਨਵਾਂ ਹੀ ਛੋਟੇ ਛੋੜਦਾ ਹੈ।
ਭਗਵੰਤ ਮਾਨ ਪਹਿਲਾਂ ਪਿੰਡਾਂ ਚ ਆਉਂਦੇ ਸੀ, ਕਹਿੰਦੇ ਸੀ ਧਰਨੇ ਲਾਇਆ ਕਰੋ, ਸਵਾਲ ਕਰਿਆ ਕਰੋ ਲੀਡਰਾਂ ਨੂੰ, ਪਰ ਅੱਜ ਸਵਾਲ ਕਰਨ ਦੇ ਉੱਤੇ ਉਹ ਪਰਚੇ ਪਾ ਦਿੰਦੇ ਆ।
ਪਰਚਾ ਪਾ ਕੇ ਕੀ ਕਰ ਲੇਗਾ ਸਾਡਾ? ਕੁਝ ਨਹੀਂ ਕਰ ਸਕਦਾ ਸਾਡਾ ਉਹ।
ਤੁਹਾਨੂੰ ਡਰ ਨਹੀਂ ਲੱਗਦਾ?
ਕੋਈ ਡਰ ਨਹੀਂ, ਜਿੱਥੇ ਆਖੇਗਾ ਉੱਥੇ ਅੱਪੜਾਂਗੇ, ਭਗਵੰਤ ਮਾਨ ਦੇ ਘਰ ਅੱਪੜ ਜਾਂਗੇ। ਭਗਵੰਤ ਮਾਨ ਕਿੱਡਾ ਕੁ ਜੰਮ ਪਿਆ ਵੱਡਾ ਚੌਧਰੀ।
ਨਹੀਂ, ਕੀ ਲੱਗਦਾ ਭਗਵੰਤ ਮਾਨ ਕੋਲੇ ਪਾਵਰ ਨਹੀਂ ਆ? ਦਿੱਲੀ ਵਾਲੇ ਕਾਬਜ ਹੋ ਗਏ?
ਪਾਵਰ ਇਹ ਕਿਤੇ ਸਾਨੂੰ ਮਾਰੂ ਓਏ ਪੰਜਾਬ ਨੂੰ।
ਮੁੱਖ ਮੰਤਰੀ ਆ ਪੰਜਾਬ ਦਾ ਉਹ।
ਮੁੱਖ ਮੰਤਰੀ ਹੋਵੇਗਾ ਤੇ ਹੋਵੇਗਾ, ਪਰ ਕੋਈ ਸਹੂਲਤ ਮੁੱਖ ਮੰਤਰੀ ਵਾਲੇ ਕਰੇ ਕੰਮ। ਸਾਰਾ ਪੰਜਾਬ ਡੁੱਬਣ ਕੇ ਮਰਨ ਤੇ ਆਇਆ ਤੇ ਉਹਨੂੰ ਚੇਤੇ ਤੇ ਕੋਈ ਨਹੀਂ।
ਕਦੇ ਮਿਲੇ ਹੋ ਮੁੱਖ ਮੰਤਰੀ ਨੂੰ ਤੁਸੀਂ?
ਉਹ ਮੈਂ ਇਹੋ ਜਿਹੇ ਮੱਥੇ ਹੀ ਨਹੀਂ ਲੱਗਦਾ ਇਹੋ ਜਿਹਿਆਂ ਦੇ। ਆਹ।
ਬਾਪੂ ਜੀ, ਕੀ ਕਹਿਣਾ ਚਾਹੋਗੇ ਹਰਮੀਤ ਸਿੰਘ ਪਠਾਣਮਾਜਰਾ ਤੇ ਜੋ ਕਾਰਵਾਈ ਹੋਈ ਆ, ਉਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਹੈ। ਇੱਕ ਆਵਾਜ਼ ਚੁੱਕਦਾ ਲੋਕਾਂ ਦੀ। ਪਹਿਲਾਂ ਤਾਂ ਸਾਡੇ ਹਲਕੇ ਸਨੌਰ ਦੀ ਆਵਾਜ਼ ਸੀ, ਅੱਜ ਉਹ ਸਾਰੇ ਪੰਜਾਬ ਦੀ ਆਵਾਜ਼ ਬਣ ਕੇ ਉੱਠਿਆ। ਉਹ ਨਹੀਂ ਦਬਦਾ ਨਾ ਉਹਦੀ। ਅੱਜ ਜਿੰਨੀ ਪਠਾਣਮਾਜਰਾ ਟੀਮ ਖੜੀ ਹੈ, ਇਹ ਤਾਂ ਥੋੜੇ ਆ, ਸਾਰੇ ਚਾਰ ਚੁਫੇਰੇ ਪਟਿਆਲੇ ਦੇ ਖਿਲਰੇ ਹੋਏ ਆ ਸਾਰੇ ਸਾਡੇ ਵਰਕਰ ਤੇ ਆਮ ਲੋਕ ਉਹਦੀ ਹਮਦਰਦੀ ਦੇ ਵਿੱਚ ਕਿ ਜੋ ਧੱਕਾ ਸਰਕਾਰ ਜਿਹਦੇ ਨਾਲ ਕਾਰਵਾਈ ਜਿਹਤੇ ਹੋਣੀ ਚਾਹੀਦੀ ਸੀ, ਜਿਹੜੇ ਅਫਸਰ ਨੇ ਨਲਾਇਕੀ ਕਰਕੇ ਪੰਜਾਬ ਡੁੱਬਿਆ, ਉਹਦੇ ਵੱਲ ਕਿਸੇ ਨੇ ਉਂਗਲ ਨਹੀਂ ਚੱਕੀ ਤੇ ਸਾਡਾ ਸਭ ਤੋਂ ਹਰਮਨ ਪਿਆਰਾ ਨੇਤਾ ਹਰਮੀਤ ਸਿੰਘ ਪਠਾਣਮਾਜਰਾ, ਉਹਨਾਂ ਦੇ ਗ੍ਰਿਫਤਾਰੀ ਤੱਕ ਗੱਲ ਆ ਗਈ। 2 ਸਾਲ ਪੁਰਾਣਾ, 3 ਸਾਲ ਪੁਰਾਣਾ ਕੇਸ ਕੱਢ ਕੇ ਤੇ ਉਹਨੂੰ ਫਿਰ ਦੁਬਾਰਾ ਗ੍ਰਿਫਤਾਰ ਦੀ ਕੋਸ਼ਿਸ਼ ਕੀਤੀ ਆ। ਸਾਨੂੰ ਉਹ ਪਹਿਲਾਂ ਵੀ ਕਹਿ ਕੇ ਗਿਆ ਵੀ ਮੇਰੇ ਉੱਤੇ ਇਹਨਾਂ ਨੇ ਪਰਚੇ ਦਰਜ ਕਰਨੇ ਹੀ ਕਰਨੇ ਆ। ਸਾਨੂੰ ਐਂ ਲੱਗਦਾ ਵੀ ਅਜੇ ਤਾਂ ਹੁਣ ਸ਼ੋਅ ਕਰਨ ਡਿਆ ਵੀ ਉਹ ਭੱਜ ਗਿਆ, ਉਹ ਕਰ ਗਿਆ। ਸਾਨੂੰ ਹਾਲਾਤ ਨਹੀਂ ਠੀਕ ਲੱਗਦੇ ਵੀ ਸਰਕਾਰ ਸਾਡੇ ਉਸ ਐਮਐਲਏ ਸਾਹਿਬ ਨਾਲ ਕੀ ਕਰੂਗੀ। ਸਾਨੂੰ ਡਰ, ਸਾਨੂੰ ਇਸ ਪ੍ਰਸ਼ਾਸਨ ਤੇ ਕੋਈ ਯਕੀਨ ਨਹੀਂ ਹੈਗਾ ਬਈ।
ਜੇ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਆ ਤਾਂ ਤੁਸੀਂ ਕੀ ਐਕਸ਼ਨ ਕੀ ਲਾਉਂਗੇ? ਤੁਸੀਂ ਧਰਨੇ ਤੱਕ ਵੀ ਲਾਉਂਗੇ, ਸੜਕਾਂ ਤੇ ਆਉਣਾ ਪਿਆ ਉਤਰੋਗੇ?
ਬਿਲਕੁਲ ਉਤਰਾਂਗੇ ਜੀ, ਅਸੀਂ ਆਪਣੀਆਂ ਗ੍ਰਿਫਤਾਰੀਆਂ ਦੇਵਾਂਗੇ। ਸਾਨੂੰ ਬੇਸ਼ੱਕ ਇਹ ਕੋਈ ਵੀ ਸਜ਼ਾ ਦੇ ਦੇਣ। ਸਾਡੇ ਘਰਾਂ 'ਚ ਵੀ ਅੱਜ ਪੁਲਿਸ ਜਾ ਰਹੀ ਆ, ਸਾਰੇ ਜਿੰਨੇ ਨੁਮਾਇੰਦੇ ਖੜੇ ਆ ਸਾਰਿਆਂ ਦੇ ਘਰ ਵਾਰ-ਵਾਰ ਗੇੜੇ ਮਾਰਨ ਡਈ ਆ।
ਅੱਛਾ, ਪੁਲਿਸ ਘਰੇ ਤੁਹਾਨੂੰ ਡਿਟੇਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ?
ਬਿਲਕੁਲ ਜੀ, ਸਾਡੀਆਂ ਜਨਾਨੀਆਂ ਤੱਕ ਨੂੰ ਡਿਟੇਨ ਕਰਨ ਦੀ ਕੋਸ਼ਿਸ਼ ਕਰ ਰਹੀ ਆ ਉਹ। ਅਸੀਂ ਘਰਾਂ ਤੋਂ ਆਏ ਆ, ਅਸੀਂ ਕੋਈ ਡਰਨ ਵਾਲੇ ਨਹੀਂ। ਜੇ ਸਾਡਾ ਭਰਾ ਜਿਹੜਾ ਹਰਮੀਤ ਸਿੰਘ ਪਠਾਣਮਾਜਰਾ ਨਹੀਂ ਡਰਦਾ ਤੇ ਟੀਮ ਵੀ ਨਹੀਂ ਉਹਦੀ ਡਰਦੀ। ਅਸੀਂ ਚਟਾਨ ਵਾਂਗ ਖੜੇ ਆ, ਸ਼ੁਰੂ ਤੋਂ ਸਾਡਾ 25 25 30 30 ਸਾਲ ਹੋ ਗਏ ਉਸ ਦੇ ਨਾਲ ਖੜੇ ਆ। ਇਹ ਸਾਰੀ ਟੀਮ ਉਹਦੇ ਨਾਲ ਖੜੀ ਆ, ਚਾਹੇ ਉਹ ਪਾਰਟੀ 'ਚ ਰਹੇ, ਚਾਹੇ ਪਾਰਟੀ ਨੂੰ ਕੱਢ ਦੇਵੇ।
ਬਲਤੇਜ ਪੰਨੂ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਅਸੀਂ ਤਾਂ ਉਸ ਮਹਿਲਾ ਨੂੰ ਇਨਸਾਫ ਦੇ ਰਹੇ ਹਾਂ, ਇਨਵੈਸਟੀਗੇਸ਼ਨ ਹੋਈ ਆ, ਮਾਮਲਾ ਦਰਜ ਹੋਇਆ, ਸਾਥ ਦਿੰਦੇ ਭੱਜਦੇ ਕਿਉਂ?
3 ਸਾਲ ਪਹਿਲਾਂ ਹੋ ਗਏ, ਉਦੋਂ ਦਾ ਤਾਂ ਇਨਸਾਫ ਇਹਨਾਂ ਨੇ ਦਿੱਤਾ ਨਹੀਂ। ਜਦੋਂ ਉਹਦੇ ਨਾਲ ਸਾਰੀ ਗੱਲਬਾਤ ਹੋਈ ਆ, ਮੈਟਰ ਉਹਦਾ ਕੋਰਟ 'ਚ ਚੱਲ ਰਿਹਾ। ਇਹ ਜਾਣ ਕੇ ਚੁੱਕ ਕੇ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਜਿਹੜਾ ਬਿਆਨ ਪੰਨੂ ਸਾਹਿਬ ਦਾ, ਇਹਨੂੰ ਪੰਨੂ ਸਾਹਿਬ ਨੂੰ ਹੱਕ 'ਚ ਪੰਜਾਬ 'ਚ ਖੜਨਾ ਚਾਹੀਦਾ ਕਿ ਇੱਕ ਐਮਐਲਏ ਦੇ ਖਿਲਾਫ ਜਾ ਕੇ ਇਹਨੇ ਰਿਪੋਰਟਾਂ ਕਰਨੀਆਂ? ਇਹ ਬਿਲਕੁਲ ਮੰਦਭਾਗਣੀ ਇਹਨੇ ਪ੍ਰੈਸ ਜਿਹੜੀ ਰਿਲੀਜ਼ ਕੀਤਾ ਹੈ ਨੋਟ, ਬਿਲਕੁਲ ਗਲਤ ਹੈ। ਉਹਨਾਂ ਦਾ ਮੈਟਰ ਚੱਲ ਰਿਹਾ ਠੀਕ, ਉਹਨੇ ਵਿਆਹ ਕਰਾਇਆ ਸੀਗਾ, ਉਹਦੇ ਪਰਿਵਾਰ ਸੀਗਾ ਇੱਕ, ਚਲੋ ਡਿਸਪਿਊਟ ਹੋ ਗਿਆ, ਘਰਾਂ 'ਚ ਆਮ ਹੁੰਦੇ ਆ।
ਨਿੱਜੀ ਮੈਟਰ ਆ, ਉਹਨੂੰ ਮੈਨੂੰ ਲੱਗਦਾ ਨਿੱਜੀ ਮੈਟਰ ਨੂੰ ਸਿਆਸਤ 'ਚ ਨਹੀਂ ਲਿਆਉਣਾ ਚਾਹੀਦਾ।
ਇਹਨਾਂ ਨੇ ਜੀ ਹੋਰ ਕੋਈ ਮੈਟਰ ਨਹੀਂ ਉੱਤੇ ਬਣਦਾ, ਕੋਈ ਉਹਦੇ ਤੇ ਕੋਈ ਕਰਪਸ਼ਨ ਦਾ ਕੇਸ ਨਹੀਂ ਹੈਗਾ, ਕੋਈ ਕਿਸੇ ਨਾਲ ਉਹਨੇ ਧੱਕਾ ਨਹੀਂ ਕੀਤਾ।
ਨਹੀਂ, ਅੱਜ ਤੱਕ ਕੰਮ ਕਰਾਉਂਦੇ ਆ ਲੋਕਾਂ ਦੇ, ਕਿਸੇ ਤੋਂ ਰੁਪਈਆ ਲਿਆ?
ਜਿੰਨੀ ਵੀ ਅਫਸਰਸ਼ਾਹੀ ਲੱਗਦੀ ਆ, ਕੋਈ ਵੀ ਹੱਥ ਖੜੀ ਉਂਗਲ ਕਰਕੇ ਕਹਿ ਦੇਵੇ ਵੀ ਐਮਐਲਏ ਸਾਹਿਬ ਨੇ ਮੇਰੇ ਤੋਂ ਪੈਸਾ ਲੈ ਕੇ ਮੈਨੂੰ ਇੱਥੇ ਲਵਾਇਆ ਹੈ, ਜਾਂ ਕੋਈ ਅਸੀਂ ਦਫ਼ਤਰਾਂ 'ਚ ਬੈਠੇ ਆ, ਸਾਰੇ ਸਾਡੀ ਟੀਮ ਬੈਠੀ ਆ, ਕੋਈ ਕਹਿ ਦੇਵੇ ਵੀ ਕਿਸੇ ਤੋਂ ਚਾਹ ਦਾ ਕੱਪ ਵੀ ਪੀਤਾ ਹੋਵੇ ਸਾਡੇ ਕਿਸੇ ਵਰਕਰ ਨੇ ਜਾਂ ਸਾਡੇ ਅਹੁਦੇਦਾਰ ਨੇ ਕੰਮ ਕਰਾਉਣ ਦੇ ਬਦਲੇ, ਅਸੀਂ ਨੀਵੇਂ ਹੋ ਜਾਂਗੇ, ਜਦੇ ਹੀ ਅਸੀਂ ਆਪੀ ਮੰਨ ਲਾਂਗੇ ਵੀ ਸਾਡੀ ਗਲਤੀ ਹੈ।
ਬਾਈ ਜੀ, ਬਹੁਤ ਵੱਡੀ ਸਟੇਟਮੈਂਟ ਬਾਪੂ ਜੀ ਕਹਿ ਰਹੇ ਆ ਵੀ ਰੁਪਈਏ ਦੇ ਵੀ ਦੇਣਦਾਰ ਨਹੀਂ ਆ ਅਸੀਂ।
ਬਾਈ ਜੀ, ਸਾਡੇ ਇਹੀ ਚੀਜ਼ ਹੁੰਦਾ, ਜਿਸ ਤਰ੍ਹਾਂ ਥਾਣੇ ਹੋ ਗਏ, ਤਹਿਸੀਲ ਹੋ ਗਏ, ਇਹਨਾਂ ਚੀਜ਼ਾਂ ਤੇ ਲੋਕ ਪਬਲਿਕ ਜਾਂਦੀ ਹੈ। ਤੇ ਸਾਡੇ ਇਲਾਕੇ 'ਚ ਸਭ ਤੋਂ ਵੱਡੀ ਚੀਜ਼ ਇਹੀ ਆਈ ਹੈ ਵੀ ਸਾਡੇ ਜੋ ਪਿਛਲੀਆਂ ਸਰਕਾਰਾਂ ਦੇ ਵਿੱਚ ਪਰਚੇ ਸੀਗੇ ਤੇ ਜਿੰਨਾ 3.5 ਸਾਲ ਸਾਡੀ ਸਰਕਾਰ ਨੂੰ ਹੋ ਗਏ, ਕੋਈ ਪਾਰਟੀਬਾਜੀ ਵਾਲਾ ਕਿਸੇ ਜਾਂ ਅਕਾਲੀ ਦਲ ਤੇ ਜਾਂ ਕਾਂਗਰਸ ਤੇ ਐਮਐਲਏ ਸਾਹਿਬ ਤਾਂ ਸਾਡੇ ਇਹੋ ਜਿਹੇ ਸੀ, ਕਹਿੰਦੇ ਆਪਾਂ ਸਾਰਾ ਕੁਝ ਭੁੱਲ ਕੇ ਆਪਾਂ ਆਪਣੇ ਹਲਕੇ ਦਾ ਵਿਕਾਸ ਕਰਨਾ ਹੈ। ਸਾਡੀ ਚਾਹੇ ਤਹਿਸੀਲ ਹੈ ਚਾਹੇ ਥਾਣਾ, ਕਿਤੇ ਪੈਸੇ ਦੀ ਕੋਈ ਕਰਪਸ਼ਨ ਨਹੀਂ ਹੈਗੀ। ਅੱਜ ਤੱਕ ਸਾਡੇ ਕੋਈ ਜਿੰਨੇ ਵੀ ਅਫਸਰ ਗਏ ਨੇ, ਬਹੁਤ ਵਧੀਆ ਗਏ ਨੇ ਸਾਡੇ ਇਲਾਕੇ 'ਚ। ਉਹੀ ਕਹਿ ਦੇਣ ਵੀ ਕਿਤੇ ਪੈਸੇ ਦਾ ਕੋਈ ਲੈਣ ਦੇਣ ਕਰਦਾ।
ਕੱਲ ਐਮਐਲਏ ਸਾਹਿਬ ਕਹਿੰਦੇ ਮੇਰੇ ਐਸਐਚਓ ਬਦਲਤੇ, ਇਹ ਮੇਰੇ ਐਸਐਚਓ ਅਫਸਰ ਵੀ ਐਮਐਲਏ ਦੇ ਹੁੰਦੇ ਆ ਕਿ?
ਦੇਖੋ ਜੀ, ਇਹ ਸਰਕਾਰਾਂ ਦੇ ਕੰਮ ਨੇ, ਚਲੋ ਸਾਨੂੰ ਤੇ ਇਸ ਚੀਜ਼ ਦਾ ਪਤਾ ਨਹੀਂਗਾ। ਚਲੋ ਲਵਾਂਦੇ ਹੀ ਹੁੰਦੇ ਨੇ, ਕੋਈ ਸਹਿਚਾਰ ਹੁੰਦਾ ਹੀ ਹੈ, ਮੰਨਦੇ ਹਾਂ ਆਪਾਂ ਵੀ ਕੋਈ ਬੰਦਾ ਆਪਣੇ ਨਾਲ ਖੜਿਆ, ਜਿਸ ਤਰ੍ਹਾਂ ਅਸੀਂ ਹੁਣ ਨਾਲ ਖੜੇ ਹਾਂ। ਚਲੋ ਸਾਰੇ ਇਤਨੀ ਆਪਾਂ ਕਹਿ ਸਕਦੇ ਵੀ ਸਾਰੇ ਉਹਨਾਂ ਨੇ ਆਪ ਲਵਾਏ ਸੀਗੇ।
ਤੁਸੀਂ ਅੱਜ ਹੱਕ 'ਚ ਆ ਕੇ ਸਾਰੇ ਖੜ ਗਏ, ਤੁਹਾਨੂੰ ਡਰ ਨਹੀਂ ਲੱਗਦਾ ਜੇ ਉਹਨਾਂ ਨੇ ਤੁਹਾਡੇ ਤੇ ਵੀ ਪਰਚੇ ਦੇ ਦੇ, ਤੁਸੀਂ ਵੀ ਅਹੁਦੇਦਾਰ ਹੋ, ਕੋਈ ਮੈਂਬਰ ਹੋ, ਕੋਈ ਸਰਪੰਚ ਹੋ?
ਕੋਈ ਗੱਲ ਨਹੀਂ, ਦੇ ਦੇਵੇ, ਜੇਲ੍ਹ ਜਾਵਾਂਗੇ ਅਸੀਂ ਵੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ, ਨਾਲ ਖੜੇ ਹਾਂ ਅਸੀਂ ਤਾਂ ਉਹਨਾਂ ਦੇ।
ਤੁਸੀਂ ਡੀਸੀ ਦਫ਼ਤਰ ਗਏ ਸੀ?
ਅਸੀਂ ਡਰਨ ਲੱਗਾ ਵੀਰੇ, ਜੇ ਸਾਡਾ ਐਮਐਲਏ ਨਹੀਂ ਡਰਦਾ ਮੌਜੂਦਾ ਸਰਕਾਰ ਦੇ ਹੁੰਦਿਆਂ, ਅਸੀਂ ਡਰਨ ਲੱਗੇ ਆ, ਅਸੀਂ ਉਹਦੇ ਬੱਚੇ ਆ ਉਹਦੇ।
ਝੂਠ ਦਾ ਸਾਥ ਨਹੀਂ, ਇਹ ਸੱਚ ਦਾ ਸਾਥ ਹੈ। ਆ ਸਾਰੇ ਤੁਹਾਡੇ ਪਿੱਛੇ ਮੌਜੀਸ ਨੇ, ਸਰਪੰਚ ਨੇ ਸਾਰੇ ਟੋਟਲ ਪਿੰਡਾਂ ਦੇ। ਸੱਚ ਦੇ ਨਾਲ ਖੜਨਾ ਕਿੱਡੀ ਵੱਡੀ ਗੱਲ, ਸਭ ਖੜਾਂਗੇ ਅਸੀਂ।
ਹਰੇਕ ਪਾਰਟੀ ਦੇ ਜਿੰਨੇ ਵੀ ਉਹਦੇ ਦਾ ਸਭ ਦਾ ਫੋਨ ਆ ਰਿਹਾ, ਮੇਰੇ ਕੋਲ ਪੁਰਾਣਾ ਫੋਨ ਹੈ ਐਮਐਲਏ ਸਾਹਿਬ ਦਾ, ਬਹੁਤ ਬਾਹਰਲੇ ਮੁਲਕਾਂ ਤੋਂ ਵੀ ਫੋਨ ਆ ਰਹੇ ਨੇ, ਸਾਰੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਵੀ ਆਉਂਦੇ ਆਉਂਦੇ ਸਾਨੂੰ ਸੰਗਰੀ ਤੋਂ ਫੋਨ ਆਇਆ ਭਈ ਅਸੀਂ ਚਟਾਨ ਵਾਂਗ ਨਾਲ ਖੜੇ ਆ, ਜਿਹੜਾ ਭਰਾ ਸਾਡੇ ਪੰਜਾਬ ਦੇ ਵਾਸਤੇ ਖੜਾ, ਪੰਜਾਬ ਦੇ ਹੱਕ 'ਚ ਬੋਲਿਆ, ਬਾਕੀ ਨਹੀਂ ਬੋਲੇ ਉਹਨਾਂ ਦੀਆਂ ਮਜਬੂਰੀਆਂ ਹੋਣਗੀਆਂ, ਪਰ ਸਾਡਾ ਇਹ ਭਰਾ ਡਰਨ ਵਾਲਾ ਨਹੀਂ, ਨਾ ਉਹ ਕਿਸੇ ਤੋਂ ਦਬੇ, ਪਿਆਰ ਨਾਲ ਜੋ ਮਰਜ਼ੀ ਉਹ ਤੋਂ ਕਰਾ ਲਓ, ਪਰ ਜੇ ਕੋਈ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰੇਗਾ ਉਹ ਦਬਦਾ ਨਹੀਂ, ਉਹ ਹੋਰ ਨਿਖਰ ਕੇ ਉੱਪਰ ਆਏਗਾ, ਕਿਉਂਕਿ ਉਹ ਸ਼ੁਰੂ ਤੋਂ ਲੈ ਕੇ ਬਚਪਨ ਤੋਂ ਲੈ ਕੇ ਸਿਆਸਤ ਦੇ ਵਿੱਚ ਹੈ। ਉਹਨੇ ਬਹੁਤ ਕੁਝ ਹੰਢਾਇਆ, ਬਹੁਤ ਕੁਝ ਆਪਣਾ ਗਵਾਇਆ ਤੇ ਬਹੁਤ ਕੁਝ ਪਾਇਆ, ਘਬਰਾਉਣ ਵਾਲਾ ਨਹੀਂ। ਅਸੀਂ ਸਾਰੇ ਹੀ ਉਹਦੇ ਨਾਲ ਖੜੇ ਆ, ਇਕੱਲਾ ਹਲਕਾ ਨਹੀਂ, ਪੂਰਾ ਪੰਜਾਬ, ਹਰਿਆਣਾ, ਜਿੱਥੋਂ ਤੱਕ ਵੀ ਉਹਦੀ ਜਾਣ ਪਛਾਣ, ਸਾਰੇ ਨਾਲ ਖੜੇ ਆ ਉਹਦੇ।
ਪਰ ਲੋਕ ਇਹ ਵੀ ਨਾਲ ਸਵਾਲ ਬਾਪੂ ਜੀ ਉਠਾ ਰਹੇ ਆ ਵੀ 3.5 ਸਾਲ ਸਰਕਾਰ ਦਾ ਨਿੱਘ ਮਾਣ ਕੇ ਹੁਣ ਜੁੱਤੀਆਂ ਦਿਖ ਰਹੀਆਂ 27 ਚ ਲੋਕਾਂ ਦੀਆਂ, ਤਾਂ ਡਰਦੇ ਬੋਲੇ ਆ।
ਨਹੀਂ, ਇਹ ਬਿਲਕੁਲ ਦੇਖੋ, ਜਿਹੜੀ ਵਿਰੋਧੀ ਪਾਰਟੀ ਉਹਨਾਂ ਨੇ ਪ੍ਰਾਪੋਗੰਡਾ ਕਰਨਾ ਹੀ ਹੈ। ਜਿੱਦਾਂ 2023 ਦੇ ਵਿੱਚ ਹੜ੍ਹ ਆਇਆ, 22 'ਚ ਸਰਕਾਰ ਬਣੀ, 23 'ਚ ਸਾਡੇ ਹੜ੍ਹ ਆ ਗਿਆ, 23 ਤੋਂ ਹੀ ਮਗਰ ਲੱਗਾ ਹੋਇਆ ਹੈ ਸਰਕਾਰ ਦੇ ਵੀ ਮੈਨੂੰ ਪੈਸੇ ਦਿਓ ਜਾਂ ਮੇਰੀਆਂ ਟਾਂਗਰੀਆਂ ਜਿਹੜੇ ਘੱਗਰ ਆ ਜਾਂ ਮੇਰਾ ਸਾਰਾ ਕੁਝ ਸਾਫ਼ ਕਰਾਓ, ਮੇਰਾ ਇਲਾਕਾ ਜਿਹੜਾ ਹੜ੍ਹ ਦੀ ਮਾਰ 'ਚ ਹੈ। ਪਰ ਜਦੋਂ ਨਹੀਂ ਸੁਣੀ, ਜਿਵੇਂ ਲਾਰੇ ਸਰਕਾਰਾਂ ਲਾਉਂਦੀਆਂ ਵੀ ਤੁਸੀਂ ਫਾਈਲ ਲਿਆਓ, ਤੁਸੀਂ ਐਪਲੀਕੇਸ਼ਨਾਂ ਤੋਂ ਸਾਰਾ ਕੁਝ ਇਕੱਠੀਆਂ ਕਰਕੇ ਜਦੋਂ ਲੈ ਗਿਆ, ਜਦੋਂ ਸਿਰੇ ਜਾ ਕੇ ਬਿਲਕੁਲ ਨਹੀਂ ਹੋਇਆ। ਹੁਣ ਜਦੋਂ ਪੰਜਾਬ ਡੁੱਬਾ, ਉਹਨੂੰ ਦਰਦ ਜਾਗਿਆ ਵੀ ਮੇਰੀ ਨਹੀਂ ਸੁਣੀ ਗਈ ਤੇ ਹੋਰ ਆਮ ਬੰਦੇ ਦੀ ਕਿਹੜੀ ਸੁਣੀ ਜਾਊਗੀ। ਵੀ ਡੋਬਿਆ ਤੇ ਇੱਕ ਬੰਦੇ ਦੀ ਨਲਾਇਕੀ ਕਰਕੇ ਆ, ਜਿਹਦੀ ਨਲਾਇਕੀ ਕਰਕੇ ਪੰਜਾਬ ਡੁੱਬਿਆ ਉਹਦੇ ਤੇ ਕੋਈ ਕਾਰਵਾਈ ਨਹੀਂ, ਜਿਹਨੇ ਆਵਾਜ਼ ਚੁੱਕੀ ਆ ਪੰਜਾਬ ਦੀ ਉਹਦੇ ਤੇ ਕਾਰਵਾਈ ਹੈ।
ਆਖਰੀ ਸਵਾਲ ਬਾਪੂ ਜੀ, ਡਾਂਗ ਕਾਹਤੋਂ ਲੈ ਕੇ ਆਏ ਹੋ?
ਡਾਂਗ ਰਹਿੰਦੀ ਕੋਲ ਏ, ਇਹ ਰਹਿੰਦੀ ਕੋਲ ਏ।
ਕੀ ਕਰਨਾ ਇਹਦਾ? ਕੋਈ ਖੜਕਾਉਣਾ ਤਾਂ ਨਹੀਂ?
ਤੇ ਖੜਕਾ ਦਿਆਂਗੇ ਜੇ ਕੋਈ ਹੋ ਜਾਵੇਗਾ ਤੇ। ਇਹ ਖੜਕਾਉਣ ਵਾਸਤੇ ਹੀ ਏ, ਇਹ ਖੜਕਾਉਣ ਵਾਸਤੇ ਹੀ ਏ।
ਕਿਹਨੂੰ ਖੜਕਾਉਣਾਗਾ?
ਜਿਹੜਾ ਕੋਈ ਅੱਗੋਂ ਤੰਗ ਕਰੇਗਾ, ਜਿਹੜਾ ਔਖਾ ਬੋਲੇਗਾ ਉਹਨੂੰ ਖੜਕਾ ਲਾਂਗੇ।
ਅੱਛਾ, ਕੱਲ ਨੂੰ ਜੇ ਦਿੱਲੀ ਵਾਲੇ ਲੀਡਰ ਦੁਬਾਰੇ ਤੁਹਾਡੇ ਪਿੰਡਾਂ 'ਚ ਆਏ ਆਮ ਆਦਮੀ ਪਾਰਟੀ ਦੇ ਵੋਟਾਂ ਮੰਗਣ ਵਾਸਤੇ, ਕਿਸੇ ਨੂੰ ਹੋਰ ਨੂੰ ਟਿਕਟ ਦੇਤੀ, ਫਿਰ ਤੁਸੀਂ ਕਿਵੇਂ ਸਵਾਗਤ ਕਰੋਗੇ?
ਦਿੱਲੀ ਵਾਲਿਆਂ ਦਾ?
ਹਾਂ,
ਦਿੱਲੀ ਵਾਲਿਆਂ ਦੇ ਮਕਾਨ ਅਸੀਂ ਲਾਹ ਆਏ, 3 ਮਹੀਨੇ ਮਰਿਆ ਉੱਥੇ, ਉਹਨਾਂ ਦੇ ਮਕਾਨ ਉਹਦੇ ਮੱਦੇ ਆਇਆ ਸਾਂ, ਕੁਛ ਨਹੀਂ ਕੀਤਾ ਉਹਨਾਂ।
ਆ ਮੁੱਛਾਂ ਨੂੰ ਤਾਂ ਹੀ ਦੱਸਦਾ ਹਨਾ।
ਹਾਂ।
ਬਾਈ, ਕੀ ਕਹਿਣਾ ਇਸ ਕਾਰਵਾਈ ਨੂੰ ਲੈ ਕੇ ਪਠਾਣਮਾਜਰਾ ਸਾਹਿਬ ਤੇ ਜਿਹੜਾ ਕੁਝ ਹੋਇਆ ਹੈਗਾ, ਤੁਹਾਡਾ ਕੀ ਨਜ਼ਰੀਆ ਕੀ ਹੈ ਜੀ?
ਬਹੁਤ ਮਾੜਾ ਹੋਇਆ ਜੀ। ਜੇ ਦਰਿਆ ਨੇ ਦਰਿਆ ਦੀ ਸਫਾਈ ਨਹੀਂ ਹੋਊਗੀ ਤਾਂ ਪਾਣੀ ਕਿੱਥੇ ਨੂੰ ਜਾਊਗਾ? ਠੀਕ ਨਹੀਂ? ਉਹਨਾਂ ਨੇ ਆਹੀ ਮੁੱਦਾ ਚੁੱਕਿਆ ਵੀ ਕੋਈ ਵੀ ਦਰਿਆ ਹੋਵੇ, ਉਹਨੂੰ ਪੁੱਟ ਕੇ ਡੂੰਘਾ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ। ਕੋਈ ਮਾੜਾ ਨਹੀਂ ਕੀਤਾ। ਹਾਂਜੀ।
ਇਹ ਤਸਵੀਰਾਂ ਨੇ, ਇਹ ਸਾਰਾ ਜਿਹੜਾ ਇਕੱਠ ਆ ਜਿੰਨਾ ਵੀ, ਇਹ ਸਾਰੇ ਹੱਕ ਦੇ ਵਿੱਚ ਆਏ ਆ ਪਠਾਣ ਮਾਜਰੇ ਦੇ। ਬਾਪੂ ਜੀ ਵੀ ਨਾਲ ਨੇ। ਬਾਪੂ ਜੀ, ਕਿੱਥੋਂ ਆਏ ਹੋ?
ਕੜਾਮ ਤੋਂ ਜੀ।
ਕੜਾਮ ਤੋਂ।
ਹਾਂਜੀ।
ਅੱਛਾ, ਜਿਹੜਾ ਪਾਣੀਆਂ ਦਾ ਮੁੱਦਾ ਚੱਕਿਆ ਗਿਆ ਪਠਾਣਮਾਜਰਾ ਦੇ ਵੱਲੋਂ ਵੀ ਪਿਛਲੇ 2023 ਚ ਸਾਰਾ ਏਰੀਆ ਡੁੱਬ ਗਿਆ ਸੀ, ਤੁਹਾਡਾ ਹਲਕਾ ਵੀ ਸੀ ਵਿੱਚ?
ਹਾਂਜੀ, ਡੁੱਬਦਾ, ਸਾਰਾ ਇਲਾਕਾ ਡੁੱਬਦਾ ਜੀ। ਤੇ ਹੁਣ ਵੀ ਇਸੇ ਕਰਕੇ ਹੀ ਉਦੋਂ ਘੱਗਰ ਭਰਿਆ ਹੈ ਤੇ ਉਹਨੂੰ ਇਸ ਗੱਲ ਦਾ ਦੁੱਖ ਲੱਗਾ ਵੀ ਮੈਂ ਇਹਨਾਂ ਕੋਲ ਜਾਂਦਾ ਰਿਹਾ ਵੀ ਇਹਦੀ ਸਫਾਈ ਕਰੋ ਤੇ ਕਹਿੰਦੇ ਹਨ ਨਰੇਗਾ ਵਾਲੇ ਸਫਾਈ ਕਰ ਦੇਣਗੇ। ਉਹ ਜਿਹੜਾ ਕ੍ਰਿਸ਼ਨ ਕੁਮਾਰ ਸੀ, ਉਹ ਮੰਨਦਾ ਨਹੀਂ ਸੀ। ਕੋਈ 10-15 ਗੇੜੇ ਮਾਰੇ ਨੇ ਉਹਦੇ ਕੋਲ, ਉਹਦੇ ਖਿਲਾਫ ਬੋਲਿਆ ਵੀ ਇਹ ਦਿੱਲੀ ਕਰ ਰਹੀ ਹੈ ਜੋ ਕੁਝ ਕਰਦੇ। ਭਗਵੰਤ ਮਾਨ ਨੂੰ ਸਗੋਂ ਉਹਨੇ ਆਖਿਆ ਤੂੰ ਪੰਜਾਬ ਦੇ ਨਾਲ ਖੜ। ਇੱਕ ਜਿਹੜੀ ਤੁਸੀਂ ਪੈਸਿਆਂ ਦੀ ਗੱਲ ਕੀਤੀ ਹੈ ਨਾ, ਆਹ ਸਾਰੇ ਸਰਪੰਚ ਨੇ। ਪਹਿਲਾ ਹਿੱਸਾ ਜਿਹੜਾ ਹੁੰਦਾ ਨਾ, ਇਹ ਸਰਪੰਚਾਂ ਤੋਂ ਟੁੱਟਦਾ। ਇੱਕ ਬੰਦਾ ਆਖਦੇ ਵੀ 1 ਰੁਪਈਆ ਉਹਨੇ ਲਿਆ ਇਹਦੇ। ਇਹ ਸਾਡੇ ਐਮਐਲਏ ਦੀ ਸਿਫਤ, ਜਦੋਂ ਜਿੱਥੇ ਬਹਿੰਦਾ ਸੀ ਨਾ, ਉੱਥੇ ਵੀ ਆਖਦਾ ਸੀ ਮੇਰਾ ਵਰਕਰ ਜੇ ਕੋਈ ਰੁਪਈਆ ਲੈਂਦਾ ਤਾਂ ਮੈਨੂੰ ਦੱਸੋ। ਅੱਜ ਤੱਕ ਇਸ ਤਰ੍ਹਾਂ ਖੁੱਲ੍ਹ ਕੇ ਕਿਸੇ ਐਮਐਲਏ ਦੇ ਬਿਆਨ ਮੈਂ ਨਹੀਂ ਸੁਣਿਆ ਵੀ ਜੇ ਕੋਈ ਰੁਪਈਆ ਲੈਂਦਾ ਤਾਂ ਮੈਨੂੰ ਦੱਸੋ।
ਇਹ ਬਹੁਤ ਵੱਡੀ ਸਟੇਟਮੈਂਟ ਆ, ਝੂਠ ਨਾ ਬੋਲਿਓ, ਗੱਲ 'ਚ ਤੁਸੀਂ ਸਾਫ਼ ਪਾਇਆ ਹੋਇਆ।
ਸੱਚ।
ਸਰੋਪਾ ਸਾਹਿਬ, ਸ਼੍ਰੀ ਸਾਹਿਬ ਪਾਇਆ ਹੋਇਆ, ਅੰਮ੍ਰਿਤਧਾਰੀ ਸਿੱਖ ਹੋ।
ਮੈਂ ਕਿਹਾ ਤੁਸੀਂ ਹਰਮੀਤ ਸਿੰਘ ਦੇ ਬਿਆਨ ਪੜ੍ਹ ਲਓ। ਵੀ ਆਂਦਾ ਸੀ ਜੇ ਇਹਨੇ ਪੈਸਾ ਲਿਆ ਕੋਈ ਦੱਸੋ, ਮੈਨੂੰ ਦੱਸੋ। ਜਿਵੇਂ ਆਪਾਂ ਇਹ ਬੈਠੇ ਆ ਨਾ, ਇਕੱਠ ਹੋਇਆ ਹੈ, ਵਿੱਚੇ ਸਰਪੰਚ ਲਾ ਲੈ, ਵਿੱਚੇ ਵੀਡੀਓ ਸੈਕਟਰੀ ਲਾ ਲੈ, ਆਂਦੇ ਦੱਸੋ ਕਿਸੇ ਨੇ ਪੈਸਾ ਲਿਆ ਤੇ। ਵੋਟਾਂ ਪਈਆਂ ਨੇ, ਕੋਈ ਸਰਪੰਚ ਆਖਦੇ ਵੀ ਮੇਰੇ ਤੋਂ ਰਿਸ਼ਵਤ ਲੈ ਕੇ ਤੇ ਮੈਨੂੰ ਸਰਪੰਚ ਬਣਾਇਆ, 1 ਰੁਪਈਆ ਵੀ ਉਹਦਾ ਇਹ ਐਲਾਨ ਸੀ। ਇਹ ਤੇ ਝੂਠਾ ਪਰਚਾ, ਜਦੋਂ ਇਹਨਾਂ ਦੇ ਖਿਲਾਫ ਮਾੜਾ ਜਿਹਾ ਕੋਈ ਗੱਲ ਤੇ ਕੀ ਏ, ਦਿੱਲੀ ਆਂਦੀ ਮੈਂ ਇਹਦੇ ਖਿਲਾਫ ਨਾ ਕੂਕੂਵੇ, ਭਾਵੇਂ ਬੀਜੇਪੀ ਵਾਲੇ ਨੇ ਤੇ ਭਾਵੇਂ ਦੂਜੇ ਨੇ, ਸਾਰਿਆਂ ਨੇ ਦਿੱਲੀ ਮੱਲ ਲਈ ਪੰਜਾਬ।
ਫਿਰ ਪੰਜਾਬ ਲਈ ਸਕਾ ਕੌਣ ਆ?
ਤੇ ਹੁਣ ਜਿਹੜਾ ਤੁਸੀਂ ਆਖਿਆ ਨਾ ਵੀ ਉੱਥੋਂ ਆਣ ਕੇ ਵੋਟਾਂ ਲੈਣਗੇ, ਬੜੇ ਹਾਰ ਪਾ ਪਾ ਕੇ ਇਹਨਾਂ ਨੂੰ ਘੱਲਾਂਗੇ। ਇਹ ਹਰਮਨ ਪਿਆਰਾ ਸਾਡਾ ਲੀਡਰ ਏ, ਇਹਦੇ ਤੋਂ ਬਗੈਰ ਕੋਈ ਨਹੀਂ ਚੱਲਣਾ ਇਸ ਇਲਾਕੇ 'ਚ। ਹਾਂ, ਇਹ ਭੁਲੇਖਾ ਕੱਢ ਦੇਣਾ।
ਝਾੜੂ ਵਾਲੇ ਨੇ ਪਾਰਟੀ ਚੋਂ ਕੱਢਤਾ, ਆਮ ਆਦਮੀ ਪਾਰਟੀ ਨੇ ਟਿਕਟ ਨਾ ਦਿੱਤੀ
ਫਿਰ ਕੀ, ਇਹ ਝਾੜੂ ਨੇ ਕੱਢਦਾ, ਇਹਨਾਂ ਦੇ ਦਿਲਾਂ ਚੋਂ ਕੱਢ ਦੇਗਾ ਜਿਨ੍ਹਾਂ ਦੇ ਪਿੱਛੇ ਉਹ ਮਰਦਾ ਹੈ। ਕਿਵੇਂ ਕੱਢ ਦੇਗਾ? ਸਾਡੇ ਪਿੱਛੇ ਐਮਐਲਏ ਨਹੀਂ ਹੈਗਾ, ਉਹ ਕੱਲੇ ਕੱਲੇ ਦਾ ਭਰਾ ਏ। ਕੱਲੇ ਕੱਲੇ ਨੂੰ ਨਾ, ਜਿਵੇਂ ਆਂਦੇ ਨੇ ਸੱਜਣਾ ਨੂੰ ਆਸ ਨਾ ਹੋਵੇ ਤੇ ਦੁਸ਼ਮਣ ਨੂੰ ਡਰ ਨਾ ਹੋਵੇ, ਉਹ ਐਮਐਲਏ ਵੇ ਸਾਡੀ ਕੰਡ ਪਿੱਛੇ ਖੜਾ। ਉਹ ਜਿਤਾਣਗੇ ਹੁਣ ਵੇਖੀ ਤੂੰ, ਜਦੋਂ ਮਰਜ਼ੀ ਕੱਢ ਦੇਣ।
ਖੜੋਗੇ ਨਾਲ ਚਟਾਨ ਵਾਂਗੂ?
ਅਸੀਂ ਅੱਜ ਨਹੀਂ, ਇੱਕ ਸੁਣ ਲਓ ਹੋਰ, ਆ ਇਸ ਤਰ੍ਹਾਂ ਝੂਠੇ ਪਰਚੇ ਪੰਜ ਤੇ ਮੇਰੇ ਤੇ ਹੋਏ ਨੇ ਇਹਦੇ ਨਾਲ।
ਅੱਛਾ।
ਹਾਂ।
ਕਿਉਂ, ਪੰਜ ਕਾਹਦੇ ਪਰਚੇ?
ਪਹਿਲਾਂ ਤੇ ਇੱਕ ਸਾਡੇ ਪਿੰਡ ਪੈਸਿਆਂ ਦਾ ਰੌਲਾ ਹੋਇਆ। ਇੱਕ ਚੰਦੂ ਮਾਜਰਾ ਸਾਹਿਬ ਦਾ ਵਿੱਕੀ ਇਹਦੇ ਖਿਲਾਫ ਹੋਇਆ ਵੋਟਾਂ ਦੇ ਵਿੱਚ, ਤੇ ਆਖਣ ਲੱਗਾ ਵੀ ਇੰਜ ਕਰਾਂਗੇ ਹਰਮੀਤ ਨੂੰ। ਮੈਂ ਕਿਹਾ ਕਰਕੇ ਵਿਖਾਈਂ। ਕਿਸੇ ਦੇ ਘਰ ਭੋਗ ਤੇ ਸੀ, ਉਹਨੇ ਆਖਿਆ ਇਹ ਤਾਂ ਸਾਡੇ ਵੋਟਾਂ 'ਚ ਖੱਲਰ ਪਾਏਗਾ। ਉਹਦੇ 'ਚ ਮੈਂ ਤਰੀਕਾਂ ਭੁਗਤੀਆਂ। ਇੱਕ ਸਾਡਾ ਘੋਲਾਂ ਦੇ ਉੱਤੇ ਹੋਇਆ ਸੀ, ਆ ਬਜ਼ੁਰਗ ਮੇਰੇ ਨਾਲ ਸੀ, ਉਹਦੇ 'ਚ ਹੋਇਆ।
ਹਾਂ, ਐਡੀ ਨਹੀਂ ਗੱਲ। ਅਸੀਂ ਸਨ 25 ਸਾਲ ਹੋ ਗਏ ਨੇ ਉਹਦੇ ਨਾਲ। 25 ਸਾਲ ਦੇ ਵਿੱਚ ਇੱਥੇ ਮੇਰੇ ਪਿੰਡ ਦੇ ਵੀ ਹੋਣਗੇ, ਇੰਨਾ ਉਹਦਾ ਸਾਇਆ ਹੈ ਨਾ, ਤੇ ਸਾਨੂੰ ਤੇ ਰੱਬ ਜਿੰਨਾ ਉਹਦਾ ਆਸਰਾ, ਤੇ ਕਿਵੇਂ ਅਸੀਂ ਉਹਨੂੰ ਛੱਡ ਦਿਆਂਦੇ?
ਪਰ ਵਿਰੋਧੀ ਬਹੁਤ ਟਰੋਲ ਕਰਦੇ ਆ।
ਐਵੇਂ ਮਾਰੀ ਜਾਂਦੇ ਨੇ।
ਜਿਹੜੀ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਨਿੱਜੀ ਵੀਡੀਓ ਸੀਗੀ ਅਸ਼ਲੀਲ, ਉਹਨੂੰ ਲੈ ਕੇ ਬਹੁਤ ਮਜ਼ਾਕ ਬਣਾਇਆ ਜਾਂਦਾ।
ਯਾਰ, ਜਨਾਨੀ ਬੰਦੇ ਦੀ ਸ਼ੀਲ ਹੁੰਦੀ ਕਿ ਨਹੀਂ? ਉਹਦੇ ਸ਼ਲੀਲਤਾ ਕੋਈ ਨਹੀਂ ਹੁੰਦੀ? ਜਦੋਂ ਰਾਤ ਹੁੰਦੇ ਨੂੰ ਕੋਈ ਨਹੀਂ ਸ਼ਲੀਲਤਾ ਹੁੰਦੀ? ਉਹ ਤਾਂ ਫੈਮਿਲੀ ਮੈਟਰ ਹੈ। ਤੇ ਫੈਮਿਲੀ ਮੈਟਰ ਨੂੰ ਜਦੋਂ ਮਾੜੀ ਜੀ ਗੱਲ ਆਈ, ਉਹਨਾਂ 'ਚ ਆਪਸ 'ਚ ਇਤਰਾਜ਼ ਆਇਆ ਤੇ ਵਿਰੋਧੀਆਂ ਨੇ ਚੁੱਕ ਕੇ ਤੇ ਉਹਨੂੰ ਕਈ ਕੁਛ ਬਣਾਤਾ। ਫੈਮਿਲੀ ਮੈਟਰ ਦੇ ਵਿੱਚ ਕੀ ਵੀਡੀਓ ਹੈ?
ਬਣਾ ਰਹੇ ਨੇ ਮੀਆਂ ਬੀਬੀ ਘਰੇ ਜੋ ਮਰਜ਼ੀ ਕਰਨਾ ਆਦਾ ਫੋਨ ਦੇ ਉੱਤੇ ਕੁਝ ਵੀ ਆ। ਉਹ ਤਾਂ ਉਹਨਾਂ ਨੂੰ ਮੈਟਰ ਹੋਰ ਕੋਈ ਲੱਭਿਆ ਨਹੀਂ, ਨਾ ਕਰਪਸ਼ਨ ਦਾ ਲੱਭਿਆ ਨਾ ਕੁਝ ਹੋਰ ਆ। ਇਸ ਚੀਜ਼ ਨੂੰ ਉਹ ਅੱਗੇ ਲੈ ਕੇ ਆ ਗਏ ਨੇ ਬਦਨਾਮ ਕਰਨ ਵਾਸਤੇ।
ਵੀਡੀਓ ਬਣਦੀ ਉਦੋਂ ਹੁੰਦੀ ਆ ਜਦੋਂ ਕਿਸੇ ਨੇ ਕਿਸੇ ਨੂੰ ਫਸਾਉਣਾ ਏ। ਨਹੀਂ, ਪਤੀ ਪਤਨੀ ਸਾਰੇ ਆਪਾਂ ਨੂੰ ਸਭ ਪਤਾ ਹੀ ਆ, ਮੈਂ ਵੀ ਵਿਆਹਿਆ ਵਰਿਆ ਬੰਦਾ। ਵੀਡੀਓ ਉਦੋਂ ਬਣੇਗੀ ਜਦੋਂ ਆਪਾਂ ਕਿਸੇ ਨੂੰ ਫਸਾਉਣਾ। ਦੂਜੀ ਗੱਲ ਇਹ ਆ, ਤੁਸੀਂ ਅੱਗੇ ਸਵਾਲ ਕੀਤਾ ਵੀ 3 ਸਾਲ ਪਹਿਲਾਂ ਕਿਉਂ ਨਹੀਂ ਬੋਲੇ, ਵੀ ਆਨੰਦ ਮਾਣ ਕੇ ਤੇ ਹੁਣ ਬੋਲੇ। ਨਹੀਂ, ਅੱਜ ਵੀ ਉਹਨਾਂ ਕੋਲ 1.5 ਸਾਲ ਪਿਆ, 1 ਸਾਲ ਤੇ ਕੰਮਾਂ ਦਾ ਪਿਆ ਹਜੇ। ਵੇਖੋ, ਜਦੋਂ ਉਹ 2 ਸਾਲ ਤੋਂ ਪਹਿਲਾਂ ਟਰਾਈ ਕਰਦੇ ਰਹੇ ਵੀ ਸਾਡੇ ਘੱਗਰ ਦੀ ਦਰਿਆਵਾਂ ਦੀ ਸਫਾਈ ਹੋ ਜੇ, ਜਦੋਂ ਨਹੀਂ ਹੋਈ, ਇੱਕ ਨਾ ਇੱਕ ਦਿਨ ਤੇ ਬੰਦਾ ਬੋਲੇਗਾ ਨਾ। ਤੇ ਜੇ ਉਹ ਸਾਡੇ ਹੱਕਾਂ ਵਾਸਤੇ ਖਲੋਤੇ ਨੇ ਨਾ, ਤੇ ਅਸੀਂ ਸਾਰਾ ਇਲਾਕਾ ਇਹਨਾਂ ਦੇ ਨਾਲ ਰਵਾਂਗੇ। ਇਹ ਪ੍ਰਸ਼ਾਸਨ ਚਾਹੇ ਹੁਣ ਅੱਗੇ ਵੀ ਬੱਸਾਂ ਭਰ ਭਰ ਕੇ ਲੈ ਗਏ ਇੱਥੋਂ ਮਿੰਨੀ ਸੈਕਟਰੀਏਟ ਤੋਂ, ਤੇ ਹੋਰ ਲਈ ਜਾਣਗੇ, ਬਥੇਰੇ ਲੋਕ ਆ ਭਰਾ ਸਾਡੇ ਮਗਰ ਆਈ ਜਾਣਗੇ, ਕੋਈ ਇਹੋ ਜਿਹੀ ਦਿੱਕਤ ਨਹੀਂ। ਅਸੀਂ ਐਮਐਲਏ ਸਾਹਿਬ ਦੇ ਨਾਲ ਸੀ, ਨਾਲ ਹਾਂ ਤੇ ਨਾਲ ਹੀ ਰਵਾਂਗੇ।
ਜੀ ਬਿਲਕੁਲ। ਤਾਂ ਇਹ ਸਨੌਰ ਹਲਕੇ ਦੇ ਲੋਕ ਆ ਜਿਹੜੇ 25-25 ਸਾਲਾਂ ਤੋਂ ਹਰਮੀਤ ਸਿੰਘ ਪਠਾਣਮਾਜਰਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ ਰਹੇ ਨੇ, ਤਾਂ ਇਹਨਾਂ ਨੇ ਕਿਹਾ ਕਿ ਅਸੀਂ ਹਰ ਕੀਮਤ ਦੇ ਉੱਤੇ ਪਠਾਣ ਮਾਜਰੇ ਦੇ ਨਾਲ ਖੜਾਂਗੇ। ਬਾਈ ਜੀ, ਤੁਸੀਂ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਯੂਥ ਕੀ ਸੋਚਦਾ ਪਠਾਣਮਾਜਰਾ ਦੇ ਬਾਰੇ?
ਬੜਾ ਵਧੀਆ ਸਵਾਲ ਕਰਿਆ ਜੀ ਤੁਸੀਂ, ਯੂਥ ਕੀ ਸੋਚਦਾ ਪਠਾਣਮਾਜਰਾ ਬਾਰੇ। ਹੁਣ ਕੱਲੀ ਗੱਲ ਪਠਾਣ ਮਾਜਰੇ ਦੀ ਨਹੀਂ ਹੈਗੀ, ਹੁਣ ਗੱਲ ਪੰਜਾਬ ਦੀ ਹੈ ਵੀ ਜਿਹੜਾ ਪੰਜਾਬ ਦੇ ਬਾਰੇ ਗੱਲ ਚੱਕੂਗਾ, ਆਵਾਜ਼ ਬੁਲੰਦ ਕਰੂਗਾ, ਠੀਕ ਆ, ਉਹਦੀ ਇਹ ਆਵਾਜ਼ ਦੱਬਣਾ ਚਾਹੁੰਦੇ ਨੇ। ਸੋ ਗੱਲ ਹੁਣ ਕਲੀਅਰ ਹੋ ਗਈ, ਜਨਤਕ ਤੌਰ ਤੇ ਹੋ ਗਈ। ਜਦੋਂ 22 ਚ ਸਰਕਾਰ ਬਣਦੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਇੱਥੇ ਕਿੰਨਾ ਕੁ ਆਪਣਾ ਜਿਹੜਾ ਪੰਜਾਬ ਹੈ, ਜਿਹੜੀਆਂ ਗੱਲਾਂ ਕਹੀ ਗਈ ਸੀਗੀਆਂ, ਵਾਅਦੇ ਕੀਤੇ ਗਏ ਸੀਗੇ। ਅਸੀਂ ਖੁਦ ਉਦੋਂ ਹਰਮੀਤ ਬਾਈ ਨੂੰ ਸਪੋਰਟ ਕੀਤੀ ਸੀਗੀ ਵੀ ਭਾਈ ਅਸੀਂ ਤੇਰੇ ਨਾਲ ਆ, ਠੋਕ ਕੇ ਸਪੋਰਟ ਕਰਾਂਗੇ, ਵੀ ਆਪਾਂ ਆਪਣਾ ਜਿਹੜਾ ਸਾਡਾ ਏਰੀਆ ਬੈਕਵਰਡ ਏਰੀਆ, ਬਾਈ 2 ਮਿੰਟ ਸ਼ਾਂਤੀ ਰੱਖ ਲਓ, ਖੜ ਜਾਓ ਬਾਈ ਜੀ ਇੱਕ ਮਿੰਟ। ਵੀ ਸਾਡਾ ਜਿਹੜਾ ਏਰੀਆ ਇਹ ਬੈਕਵਰਡ ਏਰੀਆ, ਇਹ ਤੇ ਟੈਗ ਲੱਗਿਆ ਹੋਇਆ। ਉਦੋਂ ਹਰਮੀਤ ਬਾਈ ਨੇ ਇਹ ਗੱਲ ਕਹੀ ਸੀ ਬੜੇ ਠੋਕ ਕੇ ਵੀ ਬਾਹਰਲੇ ਭਜਾਓ, ਹਲਕਾ ਬਚਾਓ। ਹੁਣ ਅੱਜ ਜਿਹੜਾ ਮਾਹੌਲ ਹੋ ਰਿਹਾ, ਉਦੋਂ ਲੋਕਾਂ ਨੇ ਕੀ ਕਰਿਆ? ਉਹਦਾ ਸਾਥ ਦਿਆ, ਕਿਉਂਕਿ ਸਾਡੇ ਇਲਾਕੇ ਦੀ ਮੇਨ ਸਮੱਸਿਆ ਕੀ ਹੈ? ਉਹ ਪਾਣੀਆਂ ਦੀ ਸਮੱਸਿਆ, ਉਹ ਹੜ੍ਹਾਂ ਦੀ ਸਮੱਸਿਆ, ਸਾਡਾ ਫਲੱਡ ਏਰੀਆ, ਜਿਹਦੇ ਕਰਕੇ ਇਹਨੂੰ ਬੈਕਵਰਡ ਏਰੀਆ ਜਿਹੜਾ ਉਹ ਕਿਹਾ ਜਾਂਦਾ। ਹੁਣ ਤੁਸੀਂ ਦੇਖੋ, ਉੱਥੇ ਜਦੋਂ ਬੰਦੇ ਨੇ ਦੇਖਿਆ ਵੀ ਭਾਈ ਮੈਂ ਫਲੱਡ ਦੇ ਨਾਂ ਤੇ ਵੋਟਾਂ ਲਈ ਸੀਗੀਆਂ, ਉਹਨੇ ਹੁਣ ਉਹੀ ਗੱਲ ਕਹੀ ਵੀ ਭਾਈ ਹੁਣ ਸਾਲ ਡੇਢ ਸਾਲ ਰਹਿ ਗਿਆ, ਮੈਨੂੰ ਤੁਸੀਂ ਜਿਹੜੇ ਦਿੱਲੀ ਵਾਲੇ ਨੇ ਗੱਲ ਕਹਿੰਦੇ ਨੇ ਵੀ ਆਪਾਂ ਇਸ ਸਮੱਸਿਆ ਦਾ ਹੱਲ ਕਰਾਂਗੇ, ਮੈਂ ਤੁਹਾਡੀ ਗੱਲ ਆ ਕੇ ਲੋਕਾਂ 'ਚ ਰੱਖਤੀ, ਤੁਹਾਡੇ ਵੱਲੋਂ ਮੈਂ ਚੁਣਿਆ ਗਿਆ, ਲੋਕਾਂ ਨੇ ਫਤਵਾ ਸੁਣਾਤਾ, ਆਪਾਂ ਜਿੱਤ ਗਏ। ਹੁਣ ਕਿਹੜਾ ਮੂੰਹ ਲੈ ਕੇ ਲੋਕਾਂ 'ਚ ਵੜਾਂਗੇ?
ਕਿਹੜੇ ਪਾਸੇ ਵੜਾਂਗੇ? ਸਾਡੀਆਂ ਸੜਕਾਂ ਦਾ ਕੀ ਹਾਲ ਹੈ, ਸਾਡੇ ਰੋਡਾਂ ਦਾ ਕੀ ਹਾਲ ਹੈ, ਸਾਡੇ ਪਿੰਡਾਂ ਦਾ ਕੀ ਹਾਲ ਹੈ? ਹੁਣ ਪੰਜਾਬ ਦੇ ਵਿੱਚ ਹੁਣ ਜਿਹੜੀ ਗੱਲ ਇਹ ਆਪਾਂ ਕਹਿ ਰਹੇ ਹਾਂ, ਸਾਡੇ 2022 ਦੇ ਵਿੱਚ ਫਲੱਡ ਆਏ ਸੀਗੇ ਮਾਝੇ 'ਚ, 88 ਤੋਂ ਬਾਅਦ ਹੁਣ ਫਲੱਡ ਆਇਆ ਜਾਂ 92 'ਚ ਫਲੱਡ ਆਇਆ ਸੀਗਾ, ਉੱਥੇ ਉਹ ਲੋਕ ਤਰਾਹ ਤਰਾਹ ਕਰ ਰਹੇ ਨੇ। ਸਾਡਾ ਹੁਣ ਜਿੰਨੇ ਸਾਡੇ ਇਲਾਕੇ ਦੇ ਖੜੇ ਨੇ ਸਾਰੇ, ਬਾਈ ਤੁਸੀਂ ਦੱਸੋ, 22 ਤੋਂ ਬਾਅਦ ਸਾਡੀਆਂ ਰੋਡਾਂ ਬਣੀਆਂ? ਨਹੀਂ ਬਣੇ। ਤੁਹਾਡੇ ਪਿੰਡਾਂ 'ਚ ਜਿਹੜੇ ਆਂਗਣਵਾੜੀਆਂ ਸਕੂਲ ਢਹਿ ਗਏ ਸੀ, ਬਣੇ ਦੁਬਾਰਾ? ਨਹੀਂ ਬਣੇ। ਠੀਕ ਆ, ਤੁਹਾਡੇ ਹਰੇਕ ਪਿੰਡ ਨੂੰ ਜਿਹੜੀ ਸੜਕ ਜਾਂਦੀ ਹੈ, ਕੀ ਬਣੀ? ਨਹੀਂ ਬਣੀ। ਠੀਕ ਆ, ਤੁਹਾਡੇ ਇਲਾਕੇ ਦਾ ਜਲੂਸ ਨਿਕਲ ਗਿਆ। ਹੁਣ ਜਦੋਂ ਅਸੀਂ ਕਹਿੰਦੇ ਆ ਵੀ 2022 ਤੋਂ ਲੈ ਕੇ ਆ ਹੁਣ 25 ਆ ਗਿਆ, 3 ਸਾਲ 'ਚ ਸਾਡਾ ਇਲਾਕਾ ਜਿਹੜਾ ਇੰਨਾ ਕੁ ਏਰੀਆ ਸੀ ਉਹਦੀ ਡਿਵੈਲਪਮੈਂਟ ਨਹੀਂ ਹੋਈ ਹੈਗੀ। ਜਿਹੜਾ ਮਾਝਾ ਐਡਾ ਵੱਡਾ ਏਰੀਆ ਜਿਹ 'ਚ 1000 ਪਿੰਡ ਤਬਾਹ ਹੋ ਗਏ, ਕੀ ਉਹ ਪੱਬਾਂ ਭਾਰ ਹੋ ਜਾਣਗੇ? ਨਹੀਂ ਹੋਣੇ। ਸਰਕਾਰ ਤੋਂ ਜਦੋਂ ਇੰਨਾ ਕੁ ਏਰੀਆ ਸਾਂਭਿਆ, ਉਹ ਏਰੀਆ ਕਿਵੇਂ ਸਾਂਭਿਆ ਜਾਊਗਾ?
ਜਿਹੜਾ ਇਹ ਹੜ੍ਹ ਆਇਆ ਪੰਜਾਬ 'ਚ, ਸਰਕਾਰ ਦੀ ਨਲਾਇਕੀ ਨਾਕਾਮੀ ਕਰਕੇ ਆਇਆ।
ਤੁਸੀਂ ਗੱਲ ਸਮਝੋ ਨਾ ਜੀ, ਜਦੋਂ ਕਿਸੇ ਐਡਮਿਨਿਸਟ੍ਰੇਸ਼ਨ ਬਲਾਕ ਦੇ ਵਿੱਚ, ਜਿਵੇਂ ਜਲ ਸਰੋਤ ਵਿਭਾਗ ਦੇ ਵਿੱਚ ਆ ਅਨਪੜ੍ਹ ਲੋਕ, ਆਮ ਲੋਕ ਉੱਥੇ ਜਾ ਜਾ ਕਹਿ ਰਹੇ ਨੇ ਜਦੋਂ ਪਾਣੀ ਜਮ੍ਹਾਂ ਹੋ ਰਿਹਾ ਡੈਮ 'ਚ ਵੀ ਇਹਨੂੰ ਖੋਲ ਦਿਓ ਭਾਈ, ਇਹ ਪਾਣੀ ਲੰਘ ਜਾਣ ਦਿਓ। ਸੋ ਉਦੋਂ ਜਿਹੜੇ ਆਪਣੇ ਆਪ ਨੂੰ ਇੰਟੈਲੀਜੈਂਟ ਕਹਾਉਂਦੇ ਨੇ, ਉੱਪਰ ਬੈਠੇ ਨੇ ਵੀ ਨਹੀਂ ਅਸੀਂ ਇਹਨੂੰ ਹਜੇ ਨਹੀਂ ਖੋਲਦੇ, ਅਸੀਂ ਰੋਕ ਕੇ ਰੱਖਾਂਗੇ, ਫਿਰ ਇੱਕਦਮ ਹੀ 14 ਲੱਖ ਕਿਊਸਿਕ ਪਾਣੀ ਛੱਡ ਦੇਣਾ, ਉਹ ਕਿੱਧਰ ਗੱਲ ਜਾਂਦੀ ਹੈ? ਉਹ ਤਾਂ ਫਿਰ ਇੱਕ ਬੜੇ ਪਲਾਨ ਦੇ ਤਹਿਤ ਪੰਜਾਬ ਨੂੰ ਮਾਰਿਆ ਗਿਆ, ਡੋਬਿਆ ਗਿਆ। ਹੁਣ ਇਹਦੀ ਜੇ ਤੁਸੀਂ ਜੜ੍ਹ 'ਚ ਜਾਂਦੇ ਹੋ, ਪਿੱਛੇ ਜਾਂਦੇ ਹੋ, ਠੀਕ ਹੈ, ਉਹੀ ਗੱਲ ਫੇਰ ਨਿਕਲ ਕੇ ਆਉਂਦੀ ਹੈ ਵੀ ਇਹ ਤਾਂ ਉਹ ਲੋਕ ਨੇ ਭਾਈ, ਜਦੋਂ ਅਸੀਂ ਜ਼ਮੀਨਾਂ ਦੇ ਕਾਲੇ ਕਾਨੂੰਨ ਲੈ ਕੇ ਆਏ ਸੀਗੇ ਇਹਨਾਂ ਦੇ ਖਿਲਾਫ, ਉਦੋਂ ਇਹ ਤਾਂ ਸਾਡੇ ਚੜ੍ਹ ਕੇ ਸਾਡੇ ਦਿੱਲੀ ਆ ਗਏ ਸੀਗੇ, ਸਾਡੇ ਤੋਂ ਇਹਨਾਂ ਸਾਡੀ ਧੌਣ ਤੇ ਗੋਡਾ ਰੱਖ ਕੇ ਇਹ ਬਿੱਲ ਵਾਪਸ ਕਰਾਏ। ਫਿਰ ਇਹ ਰੂਪ ਬਦਲ ਕੇ ਫੇਰ ਦੁਬਾਰਾ ਆਉਂਦੇ ਨੇ, ਫਿਰ ਇਹ ਆਏ ਤੁਹਾਡੇ ਉੱਪਰ ਲੈਂਡ ਪੂਲਿੰਗ ਲੈ ਕੇ ਵੀ ਯਾਰ ਇਹ ਜ਼ਮੀਨ ਪਿੱਛੇ ਲੜੇ ਸੀ, ਇਹਨਾਂ ਤੋਂ ਇਹਨਾਂ ਦੀ ਜ਼ਮੀਨ ਇਹ ਖੋਲੋ, ਠੀਕ ਹੈ। ਲੋਕ ਫੇਰ ਲਾਮਬੰਦ ਹੋ ਕੇ ਖੜੇ ਹੋ ਗਏ ਵੀ ਤੁਹਾਨੂੰ ਦਿੰਨੇ ਆ ਪੈਰ ਧਰਨ ਅਸੀਂ ਜ਼ਮੀਨ 'ਚ। ਐ ਨਹੀਂ ਦਬਦੇ ਦੁਬਦੇ, ਇਹਨਾਂ ਨੂੰ ਪਤਾ ਨਹੀਂ, ਸੋਚਦੇ ਹੋਣੇ ਪਰਚੇ ਪੁਰਚੇ ਪਾ ਕੇ ਅਸੀਂ ਆਹ ਜਿਹੜੇ ਇੱਧਰ ਬਿਹਾਰ ਬਹੂਰ ਜਾਂ ਯੂਪੀ ਦਿੱਲੀ ਕੀ ਨਹੀਂ ਚੱਲਦੇ ਹੋਣਗੇ, ਲੋਕ ਡਰਦੇ ਹੋਣਗੇ ਪਰਚਿਆਂ ਤੋਂ। ਇਹ ਨਹੀਂ ਡਰਨ ਡੁਰਨ ਵਾਲੇ ਪਰਚਿਆਂ ਤੋਂ, ਇਹ ਤਾਂ ਰਹੀ ਪਰਚਿਆਂ 'ਚ ਨੇ। ਆਜ਼ਾਦੀ ਦੇਣ ਵਾਲੇ ਕੌਣ ਸੀ? ਅਸੀਂ ਉਹ ਸੀ। ਜੇਲ੍ਹਾਂ ਕਿਹਨਾਂ ਨੇ ਕੱਟੀਆਂ ਨੇ? ਅਸੀਂ ਉਹ ਕੱਟੀਆਂ ਨੇ, ਆਜ਼ਾਦੀ ਅਸੀਂ ਦਵਾਈ ਹੈ, ਤੇ ਸਾਨੂੰ ਇਹ ਪਰਚਿਆਂ ਤੋਂ ਡਰਾਉਂਦੇ ਨੇ। ਪਰਚਿਆਂ ਪੁਰਚੇ ਡਰਨ ਵਾਲੀ ਕੌਮ ਨਹੀਂ ਹੈਗੀ, ਇਹ ਤਾਂ ਉੱਡਣੇ ਸੱਪ ਨੇ। ਇਹ ਤਾਂ ਜਿਵੇਂ ਕਹਿੰਦੇ ਨੇ ਇਹ ਪੰਜਾਬੀ ਸਪਰਿੰਗ ਵਰਗੇ ਨੇ, ਜਿੰਨਾ ਦੱਬੋਗੇ ਉਨਾ ਉਛਲ ਕੇ ਪੈਣਗੇ।
ਪਰ ਕੇਜਰੀਵਾਲ ਨੂੰ ਇੰਨਾ ਪ੍ਰਮੋਟ ਪੰਜਾਬ ਦੇ ਅੰਦਰ ਕੀਤਾ ਜਾਂਦਾ, Kejriwal Delhi model, Manish Sisodia model, ਸਿੱਖਿਆ ਮਾਡਲ, ਪਤਾ ਨਹੀਂ ਕਿੰਨੇ ਕੁ ਮਾਡਲ ਹੁਣ ਤੱਕ ਆ ਗਏ। ਅਸੀਂ ਤਾਂ ਮਾਡਲ ਸੁਣ ਸੁਣ ਕੇ ਮਾਡਲ ਹੀ ਦਿਮਾਗ 'ਚ ਵੱਜੀ ਜਾਂਦਾ। ਤੁਹਾਨੂੰ ਲੱਗਦਾ ਕੋਈ ਮਾਡਲ ਮੂਡਲ ਲਾਗੂ ਹੋਇਆ?
ਮਾਡਲ ਤੁਸੀਂ ਦੇਖ ਤਾਂ ਰਹੇ ਹੋ ਜਿਹੜਾ ਲਾਗੂ ਹੋ ਗਿਆ, ਜਿਹੜੀ ਤਰੱਕੀ ਹੋ ਰਹੀ ਹੈ, ਪਰਚੇ ਹੋ ਰਹੇ ਨੇ। ਜਿਹੜਾ ਬੰਦਾ ਨੌਜਵਾਨ, ਠੀਕ ਹੈ, ਨਸ਼ੇ ਛਡਾਉਣ ਆਇਆ ਸੀ, ਇੱਥੇ ਅੰਮ੍ਰਿਤ ਸੰਚਾਰ ਕਰ ਰਿਹਾ ਸੀ, ਉਹਦੇ ਤੇ ਇਸੇ ਸਰਕਾਰ ਨੇ ਪਰਚਾ ਪਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਤਾ, ਬੰਦ ਕਰਤਾ, ਠੀਕ ਹੈ। ਤੇ ਸਾਡੇ ਲੋਕ ਉਦੋਂ ਵੀ ਗੂੰਗੇ ਬੋਲੇ ਬਣ ਗਏ ਸੀ, ਚੁੱਪ ਕਰਕੇ ਬਹਿ ਗਏ ਸੀ। ਅੱਜ ਜੇ ਇਹ ਬੰਦਾ ਰੋ ਰਿਹਾ, ਪਿੱਟ ਰਿਹਾ ਵੀ ਭਾਈ ਯਾਰ ਕਿਹੜਾ ਮੂੰਹ ਲੈ ਕੇ ਵੜਾਂਗੇ ਪਿੰਡਾਂ 'ਚ। ਇਹ ਗੱਲ ਇਕੱਲੀ ਪਠਾਨ ਮਾਜਰੇ ਦੀ ਨਹੀਂ, ਇਹ ਜਿੰਨੇ ਐਮਐਲਏ ਨੇ ਹੋਣਾ ਸਭ ਨਾਲ ਇਹੀ ਹੈ। ਇਹ ਮੌਕਾ ਵਿਚਾਰ ਗਿਆ, ਸਮਾਂ ਵਿਚਾਰ ਗਿਆ। ਇਹਨੇ ਤਾਂ ਭਗਵੰਤ ਮਾਨ ਨੂੰ ਵੀ ਵੰਗਾਰਿਆ ਵੀ ਭਾਈ ਵੋਟ ਤੈਨੂੰ ਪਈ ਆ, ਕਿਸੇ ਦਿੱਲੀ ਮਾਡਲ ਨੂੰ ਵੋਟ ਨਹੀਂ ਪਈ, ਕਿਸੇ ਕੇਜਰੀਵਾਲ ਨੂੰ ਵੋਟ ਨਹੀਂ ਪਈ ਹੈਗੀ, ਕਿਸੇ ਸਿਸੋਦੀਆ ਨੂੰ ਵੋਟ ਨਹੀਂ ਪਈ ਹੈਗੀ। ਹੁਣ ਸਿਸੋਦੀਆ ਤੋਂ ਗੱਲ ਯਾਦ ਆ ਗਈ, ਸਾਡੇ ਪੰਜਾਬ 'ਚ ਸਾਡੇ ਲੋਕਾਂ 'ਚ ਖੜ ਕੇ ਉਹ ਇਹ ਗੱਲ ਕਹਿ ਰਿਹਾ, ਇਹਨਾਂ ਨੂੰ ਹੀ ਕਹਿ ਰਿਹਾ, ਕਿਹਨਾਂ ਨੂੰ ਕਹਿ ਰਿਹਾ? ਉਹ ਕਹਿ ਰਿਹਾ ਜੋ ਮਰਜ਼ੀ ਕਰੋ, ਸਾਮ ਦਾਮ ਦੰਡ ਭੇਦ। ਆ ਜਿਹੜਾ ਹੁਣ ਹੋ ਰਿਹਾ ਨਾ ਹਰਮੀਤ ਨਾਲ, ਠੀਕ ਹੈ, ਇਹ ਉਸੇ ਪਾਲਿਸੀ ਤਹਿਤ ਹੋ ਰਿਹਾ।
ਜਿਹੜੀ ਇਹ ਪਰਚੇ ਦੀ ਗੱਲ ਕਰ
ਜਿਹੜਾ ਮਨੀਸ਼ ਸਿਸੋਦੀਆ ਪੰਜਾਬ ਪ੍ਰਭਾਰੀ ਆ, ਹੁਣ ਉਹ ਇੰਚਾਰਜ ਲਾਏ ਆ, ਉਹਨਾਂ ਨੇ ਜਿਹੜਾ ਸਾਮ ਦਾਮ ਦੰਡ ਭੇਦ ਦਾ ਜਿਹੜਾ ਫਾਰਮੂਲਾ ਪੁਲਿਸ ਨੂੰ ਦਿੱਤਾ, ਪੁਲਿਸ ਉਹ ਕਰ ਰਹੀ ਆ।
ਤੁਸੀਂ ਦੇਖੋ ਜੀ, ਇਹਨਾਂ ਨੇ ਉਹੀ ਰਾਜਨੀਤੀ, ਜਿਹੜਾ ਪੁਲਿਸ ਤੰਤਰ ਹੈ, ਅੱਜ ਪੁਲਿਸ ਕਿਵੇਂ ਐਕਟਿਵ ਹੋ ਗਈ, ਰਾਤੋਂ ਰਾਤ ਮਹੀਤੇ ਪਰਚਾ ਹੋ ਗਿਆ, ਉਹਦੀ ਗ੍ਰਿਫਤਾਰੀ ਕਰ ਲਈ, ਉਹਦੇ ਤੇ ਉਹਦੀ ਆਪਣਾ ਜਿਹੜਾ ਪਿਛਲੇ ਕੇਸ ਸੀਗੇ ਉਹ ਹੁਣ ਐਕਟਿਵ ਹੋ ਗਏ। ਇਹ ਕਿਵੇਂ ਹੋ ਗਏ? ਇੰਨਾ ਜਦੋਂ 2022 ਤੋਂ ਅਸੀਂ ਪੱਟ ਰਹੇ ਹਾਂ ਵੀ ਭਾਈ ਸਾਡਾ ਫਲੱਡਾਂ ਦਾ ਇੰਤਜ਼ਾਮ ਕਰ ਦਿਓ ਕੋਈ। ਅਸੀਂ ਲੋਕਾਂ ਕੋਲ ਪਲਾਨਸ ਨੇ, ਲੋਕਾਂ ਕੋਲ ਰੋਡ ਮੈਪਸ ਨੇ, ਇਹਨਾਂ ਨਲਾਇਕ ਨਿਕੰਮਿਆਂ ਦੇ ਖਾਨੇ ਨਹੀਂ ਗੱਲ ਪੈ ਰਹੀ ਇਹ। ਅਸੀਂ ਦੱਸਦੇ ਹਾਂ ਅੱਜ ਵੀ ਜਿਵੇਂ ਹੁਣ PMS ਆ, ਪਬਲਿਕ ਮਾਈਨਿੰਗ ਸਾਈਟਸ, ਡੇਰਾਬੱਸੀ ਤੋਂ ਸਾਡੀਆਂ ਟਾਂਗਰੀ ਨਦੀ ਦੀ ਆਪਾਂ ਗੱਲ ਕਰ ਲੈਂਦੇ ਹਾਂ, ਡੇਰਾਬੱਸੀ ਤੋਂ ਚੱਲਦੀਆਂ ਨੇ ਇਹ, ਠੀਕ ਹੈ, ਲਾਲੜੂ ਤੋਂ ਆਉਂਦੇ ਨੇ। ਉੱਥੇ ਕੀ ਹੋ ਰਿਹਾ, ਜਿਹੜਾ ਪੱਥਰ ਹੈ ਉਹ ਚੱਕਿਆ ਜਾਂਦਾ ਪਬਲਿਕ ਮਾਈਨਿੰਗ ਤਹਿਤ। ਜਿਵੇਂ ਬਾਈ ਦੀ ਜ਼ਮੀਨ ਆ ਗਈ ਵਿੱਚ ਮੰਨ ਲਓ, ਠੀਕ ਹੈ, ਉੱਥੇ ਪੱਥਰ ਪਿਆ ਚੱਕ ਸਕਦਾ, ਉੱਥੇ ਰੇਤਾ ਪਿਆ ਚੱਕ ਸਕਦਾ। ਅਸੀਂ ਕੀ ਕਹਿੰਦੇ ਆ ਵੀ ਜਿਹੜੀ ਮਿੱਟੀ ਹੈ ਉਹਨੂੰ PMS ਦੇ ਅੰਡਰ ਲੈ ਕੇ ਆਓ, ਪਬਲਿਕ ਮਾਈਨਿੰਗ ਸਾਈਟ ਦੇ ਅੰਡਰ ਲੈ ਕੇ ਆਓ, ਵੀ ਲੋਕ ਉੱਥੇ ਪਰਚੀ ਕਟਾ ਕੇ ਉਹ ਮਿੱਟੀ ਚੱਕ ਸਕਦੇ ਨੇ। ਅੱਜ ਵੀ ਮੈਂ ਕਹਿੰਦਾ ਹੁਣ ਸਾਰਾ ਪੰਜਾਬ ਖੜਾ ਹੋ ਗਿਆ, ਸਾਰੇ ਸਿੰਗਰ, ਕਲਾਕਾਰ, ਜਥੇਬੰਦੀਆਂ ਜਿੰਨੀਆਂ ਵੀ ਆਈਆਂ ਨੇ, ਠੀਕ ਹੈ ਬਾਈ, ਤੁਸੀਂ ਵੀ ਡਰੇਨਾਂ ਕਿ ਨਹੀਂ ਹੋਲੋ, ਨਦੀਆਂ ਕਿ ਨਹੀਂ ਹੋਲੋ, ਦਰਿਆਵਾਂ ਕਿ ਨਹੀਂ ਹੋਲੋ, ਪੰਜਾਬ ਤਾਂ ਮੁੱਠੀ ਭਰ ਭਰ ਕੇ ਨਦੀਆਂ ਨਾਲੇ ਆਪ ਬਣਾ ਦੂਗਾ। ਸਾਡੇ ਲੋਕ ਜੇ ਹੁਣ ਵੀ ਤੁਸੀਂ ਸਰਕਾਰਾਂ ਤੋਂ ਆਸ ਰੱਖੋਗੇ, ਤੁਸੀਂ ਐਂ ਡੁੱਬਦੇ ਰਹੋਗੇ, ਐਂ ਲੁੱਟਦੇ ਰਹੋਗੇ ਤੇ ਐਂ ਕੁੱਟਦੇ ਰਹੋਗੇ, ਤੁਹਾਡਾ ਹਾਲ ਇਹੀ ਹੋਊਗਾ।
ਜੀ ਬਾਈ ਜੀ, ਕੁਛ ਕਹਿ ਰਹੇ?
ਬਾਈ ਜੀ, ਮੈਂ ਇਹ ਗੱਲ ਕਰਦਾ ਵੀ ਅੱਜ ਆਪਾਂ ਪਠਾਨ ਮਾਜਰੇ ਵਾਲੇ ਜੋ ਵੀ ਚੱਲ ਰਿਹਾ ਵਿਵਾਦ ਚੱਲ ਰਿਹਾ ਹਨਾ, ਵੀ ਇਸ ਤੇ ਪਰਚਾ ਹੋ ਗਿਆ, ਫਲਾਣਾ ਹੋ ਗਿਆ, ਪਿਛਲੇ 3 ਸਾਲਾਂ ਤੋਂ ਕਿਉਂ ਨਹੀਂ ਹੋ ਗਿਆ? ਕੱਲ ਆਵਾਜ਼ ਚੁੱਕੀ ਉਹਨਾਂ ਨੇ, ਕੱਲ ਆਵਾਜ਼ ਚੁੱਕੀ, ਆਪਣੇ ਪੰਜਾਬ ਦੇ ਹਿੱਤ 'ਚ ਖੜੇ ਤੇ ਅੱਜ ਉਹਨਾਂ ਦੇ ਪਰਚਾ ਹੋ ਗਿਆ। ਤੇ 3 ਸਾਲਾਂ ਤੋਂ ਕਿਉਂ ਨਹੀਂ ਹੋ ਗਿਆ? ਪਿਛਲੇ 3 ਸਾਲਾਂ ਤੋਂ ਸੁੱਤੀ ਸੀ ਸਰਕਾਰ, ਅੱਜ ਉਹ ਜਾਗ ਗਈ, ਅੱਜ ਉਹਨਾਂ ਨੂੰ ਦੇਖ ਗਿਆ ਵੀ ਹਾਂ ਵੀ ਇਹ ਗਲਤ ਚੀਜ਼ ਹੈ ਤੇ ਪਰਚਾ ਕਰਨ ਨੂੰ ਚੁੱਕ ਲਓ। ਪਹਿਲਾਂ 3 ਸਾਲਾਂ ਤੋਂ ਕੀ ਸੁੱਤੇ ਸੀ ਉਹ? ਠੀਕ ਹੈ ਜੀ, ਇਹ ਅਸਲ 'ਚ ਸਿਰਫ ਸਨੌਰ ਹਲਕੇ ਦੀ ਗੱਲ ਨਹੀਂ ਹੈ, ਇਹ ਗੱਲ ਹੈ ਪੂਰੇ ਪੰਜਾਬ ਦੀ। ਜਿਹੜਾ ਵੀ ਪੰਜਾਬ ਦੇ ਹਿੱਤ 'ਚ ਖੜੇਗਾ ਉਹਨੂੰ ਸਰਕਾਰਾਂ ਚੁੱਕ ਕੇ ਅੰਦਰ ਠੋਕਣਗੀਆਂ। ਇਹ ਪੰਜਾਬ ਦੇ ਹੱਕ 'ਚ ਨਹੀਂ ਖੜਨ ਦਿੰਦੇ ਕਿਸੇ ਨੂੰ।
ਪਾਰਟੀ ਤੋਂ ਉਮੀਦ ਆ ਤੁਹਾਨੂੰ ਪੰਜਾਬ 'ਚ, ਕਿਹੜੀ ਪੰਜਾਬ ਦਾ ਭਲਾ ਸੋਚ ਸਕਦੀ?
ਦੇਖੋ, ਇਸ ਪਾਰਟੀ ਨੂੰ ਲਿਆਇਆ ਗਿਆ ਸੀ ਤਾਂ ਜਿਹੜਾ ਯੂਥ ਹੈ, ਅਸੀਂ ਜੋ ਸੋਚਦੇ ਹਾਂ ਇਹ ਲਿਆਂਦੇ ਗਏ ਸੀ ਤਾਂ ਵੀ ਇੱਕ ਨਵੀਂ ਸਰਕਾਰ ਆਈ ਹੈ, ਪੁਰਾਣਿਆਂ ਨੂੰ ਅਸੀਂ ਪਰਖ ਲਿਆ ਤੇ ਇੱਕ ਨਵੀਂ ਸਰਕਾਰ ਨੂੰ ਮੌਕਾ ਦਈਏ ਵੀ ਦੇਖੀਏ ਵੀ ਇਹ ਕੁਝ ਕਰਦੇ ਆ ਕਿ ਨਹੀਂ ਕਰਦੇ। ਬੜੀਆਂ ਉਮੀਦਾਂ ਸੀ ਇਹਨਾਂ ਤੋਂ, ਪਰ ਇਹਨਾਂ ਨੇ ਆ ਕੇ ਉਹ ਜਲੂਸ ਕੱਢਿਆ। ਉਦੋਂ ਤਾਂ ਸਾਡੀਆਂ ਪੁਰਾਣੀਆਂ ਸਰਕਾਰਾਂ ਚੰਗੀਆਂ ਸੀ, ਕੁਛ ਨਾ ਕੁਛ
ਉਹ ਐਂ ਕਰਦੇ ਸੀ, ਆਪਣੇ ਐਮਐਲਏ ਨੂੰ ਚੁਕਾਤਾ, ਇਹ ਦਿਖਾਣਾ ਚਾਹੁੰਦੇ ਨੇ ਵੀ ਅਸੀਂ ਐਮਐਲਏ ਨੂੰ ਤੱਕ ਚੱਕ ਸਕਦੇ ਹਾਂ ਵੀ ਆਮ ਜਨਤਾ ਸਾਡੇ ਅੱਗੇ ਕੀ ਚੀਜ਼ ਹੈ।
ਤੁਸੀਂ ਇਹ ਲਾ ਲਓ, ਅੱਜ ਇੱਕ ਬੰਦਾ ਬੋਲਿਆ ਉਹਦੇ ਪਿੱਛੇ ਇੰਨਾ, ਤੇ ਤੁਸੀਂ ਜਾ ਕੇ ਦੇਖੋ ਸ਼ਹਿਰ ਦੇ ਵਿੱਚ
2000 ਪੁਲਿਸ ਮੁਲਾਜ਼ਮ ਜਿਹੜੇ ਉਹਦੇ ਗਨਮੈਨ ਉਹਦੇ ਖਿਲਾਫ ਖੜਾਏ ਹੋਏ ਨੇ, ਉਹਦੇ ਹੀ ਗਨਮੈਨ ਉਹਨੂੰ ਦਿਖਾਉਣ ਵਾਸਤੇ, ਨੀਚਾ ਦਿਖਾਉਣ ਵਾਸਤੇ।
ਇਹ ਜਸਟ ਤਾਂ ਕੀਤਾ ਜਾ ਰਿਹਾ ਵੀ ਇਹਨੂੰ ਵੇਖ ਕੇ ਕੋਈ ਹੋਰ ਨਾ ਖੜਾ ਹੋ ਜੇ, ਇਹਨਾਂ ਨੂੰ ਦਿਖਾ ਦਿੱਤਾ ਜਾਵੇ, ਇਹ ਬਾਕੀਆਂ ਨੂੰ ਦਿਖਾ ਦਿੱਤਾ ਜਾਵੇ ਵੀ ਸਪੋਰਟ 'ਚ ਕੋਈ ਹੋਰ ਨਾ ਖੜ ਜੇ। ਇਹ ਸਿਰਫ ਦਿਖਾਇਆ ਜਾ ਰਿਹਾ ਵੀ ਅਸੀਂ ਇੰਨਾ ਪ੍ਰਬੰਧ ਕੀਤਾ ਹੋਇਆ ਇੱਕ ਬੰਦੇ ਪਿੱਛੇ, ਜੇ ਤੁਸੀਂ ਕੱਲ ਨੂੰ ਖੜੋਗੇ ਤਾਂ ਤੁਹਾਡੇ ਪਿੱਛੇ ਹੋਰ ਪ੍ਰਬੰਧ ਹੋ ਜਾਣਗੇ। ਇਹ ਸਿਰਫ ਡਰਾਇਆ ਜਾ ਰਿਹਾ।
ਨਹੀਂ ਕਰਨ ਦਿੱਤਾ ਜਾਂਦਾ ਭਾਜੀ। ਜਿੱਥੇ ਵੀ ਮੰਨ ਲਓ ਕਿਤੇ ਉਹਨੂੰ ਪਤਾ ਲੱਗਦਾ ਕੋਈ ਅਧਿਆਪਕ ਹੈ, ਕੋਈ ਆ ਰਿਹਾ, ਇਹਨਾਂ ਨੂੰ 200 ਕਿਲੋਮੀਟਰ ਦੇ ਏਰੀਏ ਦੇ ਵਿੱਚ ਨਜ਼ਰਬੰਦ ਕਰ ਦਿੰਦੇ ਨੇ। ਜਿਨ੍ਹਾਂ ਨੇ ਮੰਨ ਲਓ ਐਮਐਲਏ ਨਹੀਂ ਬਖਸ਼ਿਆ ਉਹ ਅਧਿਆਪਕ।
ਵੀਡੀਓਜ਼ ਵਾਇਰਲ ਹੋ ਰਹੀਆਂ ਨੇ, YouTube ਤੇ ਦੇਖ ਲਓ ਤੁਸੀਂ, ਵੀਡੀਓਜ਼ ਦੇਖ ਲਓ ਕਿੰਨੀਆਂ ਵਾਇਰਲ ਹੋ ਰਹੀਆਂ ਨੇ। ਇੱਕ ਟੀਚਰ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੀ ਹੈ, ਜਿਹੜੀ ਕਿ 100 ਕਿਲੋਮੀਟਰ ਦੂਰ ਸਕੂਲ ਹੈ, ਜਿੱਥੇ ਆਪਣਾ ਕੀ ਕਹਿੰਦੇ CM ਸਾਹਿਬ ਨੇ ਆਉਣਾ ਸੀ। ਠੀਕ ਹੈ ਜੀ, 100 ਕਿਲੋਮੀਟਰ ਦੂਰ ਸਕੂਲ ਹੈ, ਉਹ ਬੱਚਿਆਂ ਨੂੰ ਪੜ੍ਹਾ ਰਹੀ ਹੈ। ਉੱਥੇ ਪੜ੍ਹਾਉਂਦੇ ਹੋਏ ਪੁਲਿਸ ਮੁਲਾਜ਼ਮ ਅੰਦਰ ਕਲਾਸ 'ਚ ਵੜਦੇ ਨੇ, ਜਿਹੜੇ ਕਹਿੰਦੇ ਆ ਮੈਡਮ ਜੀ ਤੁਹਾਨੂੰ ਅਸੀਂ ਨਜ਼ਰਬੰਦ ਕਰਨਾ ਹੈ। ਇੱਕ ਛੋਟੇ ਛੋਟੇ ਬੱਚਿਆਂ ਦੇ ਸਾਹਮਣੇ।
ਇਹ ਸਿੱਖਿਆ ਮਾਡਲ ਆ ਬਾਈ, ਦਿੱਲੀੋਂ ਆਇਆ ਇਹ।
ਜਿੱਥੋਂ ਵੀ ਆਇਆ ਇਹ ਸਿੱਖਿਆ ਮਾਡਲ। ਬਾਈ ਜੀ, ਐ ਤਾਂ ਫਿਰ ਅਸੀਂ ਵੀ ਅਨਪੜ੍ਹ ਨਹੀਂ ਹੈਗੇ, ਇਹ ਸਾਨੂੰ ਵੀ ਪਤਾ ਹੈ। ਇਹ ਚੀਜ਼ ਸਾਡੇ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਹੈ। ਪਹਿਲਾਂ ਕੀ ਹੁੰਦਾ ਸੀ ਇਹ ਸਾਨੂੰ ਵੀ ਪਤਾ ਹੈ, ਅਸੀਂ ਵੀ ਸਟੱਡੀ ਕਰ ਚੁੱਕੇ, ਅਸੀਂ ਵੀ ਅਨਪੜ੍ਹ ਨਹੀਂ ਰਹਿ ਗਏ, ਸਾਨੂੰ ਪਤਾ ਇਹ ਰੋਲ ਮਾਡਲ ਕਿੱਥੋਂ ਆਇਆ ਹੈ।
ਪਰ ਪੰਜਾਬ ਦੇ ਨੌਜਵਾਨਾਂ ਨੂੰ ਤਾਂ ਨਸ਼ੇੜੀ, ਅਨਪੜ੍ਹ, ਵਿਹਲੜ, ਵਿਦੇਸ਼ਾਂ ਨੂੰ ਭੱਜਣ ਵਾਲੇ ਕਹਿੰਦੇ।
ਫਿਰ ਇਹੀ ਤੇ ਬਣਾਉਂਦੇ ਨੇ, ਇਹੀ ਤੇ ਬਣਾਉਂਦੇ ਨੇ। ਪਹਿਲਾਂ ਜੀ ਕੋਈ ਗੁਰਦੁਆਰਾ, ਮਸਜਿਦ, ਕੁਝ ਵੀ ਬਣਦਾ ਸੀ, ਉਹਦੇ ਨਾਲ ਸਕੂਲ ਬਣਦਾ ਸੀ। ਸਭ ਤੋਂ ਪਹਿਲਾਂ ਇਹਨਾਂ ਨੇ ਇਹ ਖਤਮ ਕੀਤਾ ਵੀ ਇਹਨਾਂ ਦੀ ਐਜੂਕੇਸ਼ਨ ਖਤਮ ਕਰੋ। ਇਹ ਬਹੁਤ ਪੁਰਾਣਾ ਚੱਲਦਾ ਆ ਰਿਹਾ ਸਿਸਟਮ ਇਹ ਸਾਨੂੰ ਸਮਝ ਨਹੀਂ ਆ ਰਹੀ। ਹੁਣ ਸਾਨੂੰ ਸਮਝ ਆਉਣ ਲੱਗ ਗਈ ਤੇ ਹੁਣ ਸਾਨੂੰ ਇਹ ਨਜ਼ਰਬੰਦ ਕਰਦੇ ਆ ਜਾਂ ਡਾਂਗਾ ਮਾਰਦੇ ਨੇ।
ਜੀ, ਬਹੁਤ ਸ਼ੁਕਰੀਆ ਬਾਈ। ਬਿਲਕੁਲ, ਇਹ ਸਮਰਥਕ ਨੇ ਜਿਹੜੇ ਇਸ ਵਕਤ ਪੂਰੇ ਰੋਹ ਦੇ ਵਿੱਚ ਨੇ, ਗੁੱਸੇ 'ਚ ਨੇ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਵਿਧਾਇਕ ਦੇ ਨਾਲ ਖੜੇ ਆ, ਖੜੇ ਸੀ ਤੇ ਖੜੇ ਰਵਾਂਗੇ। ਸਰਕਾਰ ਨੇ ਜੋ ਕਰਨਾ ਸਾਡੇ ਤੇ ਕਰ ਲਵੇ, ਪਰ ਅਸੀਂ ਪਿੱਛਾ ਦਿਖਾ ਕੇ ਨਹੀਂ ਭੱਜਾਂਗੇ। ਸਰਕਾਰ ਹੁਣ ਫੇਲ ਹੋ ਚੁੱਕੀ ਆ, ਸਰਕਾਰ ਦੀਆਂ ਨਾਕਾਮੀਆਂ ਸਾਹਮਣੇ ਆ ਚੁੱਕੀਆਂ ਨੇ। ਅੱਜ ਸਨੌਰ ਤੋਂ ਆਵਾਜ਼ ਚੁੱਕੀ ਆ। ਕਹਿੰਦੇ ਹੁੰਦੇ ਆ ਸਿਰਫ ਮੂਹਰੇ ਲੱਗਣ ਵਾਲਾ ਚਾਹੀਦਾ, ਮਗਰ ਤੁਹਾਡੇ ਕਾਫਲਿਆਂ ਦੇ ਕਾਫਲੇ ਖੜੇ ਆ। ਇਹ ਉਹ ਕਾਫਲਾ ਗਾ, ਇਹ ਹਰਮੀਤ ਸਿੰਘ ਪਠਾਣਮਾਜਰਾ ਦੇ ਮਗਰ ਤੁਰਨ ਵਾਲਾ ਕਾਫਲਾ। ਜੇ ਹਰਮੀਤ ਸਿੰਘ ਪਠਾਣਮਾਜਰਾ ਅੱਜ ਤੁਰਿਆ ਤਾਂ ਪੂਰਾ ਪੰਜਾਬ ਵੀ ਕੱਲ ਨੂੰ ਤੁਰੂਗਾ। ਬਹੁਤ ਬਹੁਤ ਧੰਨਵਾਦ।